ਜੇਕਰ ਕੋਈ ਵੀ ਵੋਟਰ ਇਹ ਚਾਹਵੇ ਕਿ ਮੈਨੂੰ ਜਿਹੜੇ ਖੜੇ ਹੋਏ ਉਮੀਦਵਾਰ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਪਸੰਦ ਨਹੀਂ, ਤਾਂ ਉਹ ਬਟਨ ਦਬਾ ਕੇ ਜਾਂ ਉਸ ਬੈਲਟ ਪੇਪਰ ਦੇ ਉਸ ਖਾਨੇ ਦੇ ਵਿੱਚ ਮੋਹਰ ਲਾ ਕੇ ਆਪਣੀ ਪ੍ਰਤੀਕਿਰਿਆ ਦਰਸਾ ਸਕਦਾ ਹੈ।
ਜਿਹੜੇ NOTA ਲਈ ਸਟੈਂਡ ਲੈਣਗੇ। ਇੱਕ ਲਾਮਬੰਦੀ ਬਣੇਗੀ NOTA ਲਈ ਪਹਿਲੀ ਵਾਰ ਇਹ Punjab ਦੇ ਇਤਿਹਾਸ ਦੇ ਵਿੱਚ। ਖੈਰ, ਸਾਹਮਣੇ ਗੱਲ ਆਏਗੀ ਕਿ NOTA ਨੂੰ ਲੋਕਾਂ ਨੇ ਕਿਵੇਂ ਲਿਆ।
e-Mission Punjabi.
Punjab ਦੇ ਪੰਚਾਇਤੀ ਚੋਣ ਪਿੜ ਦੇ ਵਿੱਚ ਪੰਚਾਇਤੀ ਵੋਟਰ ਲਈ ਪਹਿਲੀ ਵਾਰ NOTA ਜਿਹੜਾ ਖੁੱਲ੍ਹ ਕੇ ਸਾਹਮਣੇ ਆ ਰਿਹਾ ਹੈ। NOTA ਦਾ ਜਿਹੜਾ ਅਖਤਿਆਰ ਹੈ ਉਹ ਵੋਟਰ ਨੂੰ ਮਿਲਿਆ ਹੈ। ਇਹ ਕੀ ਇਖਤਿਆਰ ਹੈ, ਕਿਸ ਤਰ੍ਹਾਂ ਦਾ ਮਾਹੌਲ NOTA ਉਸਾਰ ਕੇ ਸਾਹਮਣੇ ਲਿਆ ਸਕਦਾ ਹੈ? ਭਾਵੇਂ ਇਸ ਉੱਤੇ ਚਰਚਾ ਵੱਡੇ ਪੱਧਰ ਉੱਤੇ ਤੁਰ ਵੀ ਪਈ ਹੈ, ਪਰੰਤੂ ਵੇਖਣ ਵਾਲੀ ਗੱਲ ਹੈ ਕਿ NOTA ਨੂੰ ਕਿਸ ਤਰ੍ਹਾਂ ਪੇਂਡੂ ਵੋਟਰ ਆਪਣੇ ਇਖਤਿਆਰ ਦੇ ਵਿੱਚ ਲੈਂਦਾ ਤੇ ਕਿਹੜੇ-ਕਿਹੜੇ ਹਾਲਾਤ ਦੇ ਵਿੱਚ NOTA ਆਪਣਾ ਰੂਪ ਦਿਖਾਏਗਾ ਪਿੰਡਾਂ ਦੇ ਵਿੱਚ, ਕਿਸ ਤਰ੍ਹਾਂ ਦੀ NOTA ਦੀ ਧਮਕ ਰਹੇਗੀ, ਇਹ NOTA ਹੈ ਕੀ ਹੈ, ਇਸ ਉੱਤੇ ਜਿੱਥੇ ਅੱਜ ਦੀ ਇਹ ਚਰਚਾ ਰਹੇਗੀ। ਤੇ ਨਾਲ ਆਪਾਂ ਜੇਕਰ ਗੱਲ ਕਰ ਲਈਏ ਪੇਂਡੂ ਚੋਣ ਮਾਹੌਲ ਦੇ ਵਿੱਚ ਸਰਕਾਰੀ ਤੰਤਰ ਦਾ ਜਿਹੜਾ ਹੈ ਡਾਕੂਮੈਂਟਰੀ ਅੱਗੇ ਜਿਹੜੀ ਵੱਧ ਰਹੀ ਹੈ ਉਹ ਵਧੇਰੇ ਕਰਕੇ ਅੰਗਰੇਜ਼ੀ ਦੇ ਵਿੱਚ। ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ Punjab ਸਰਕਾਰ ਪਿੰਡਾਂ ਦੇ ਵਿੱਚ ਅੰਗਰੇਜ਼ੀ ਨੂੰ ਮੱਲੋ ਮੱਲੀ ਧੱਕ ਰਹੀ ਹੈ। ਬਹੁਤ ਸਾਰੇ ਜਿਹੜੇ ਪੇਂਡੂ ਚੋਣ ਦੇ ਨਾਲ, ਪਿੰਡਾਂ ਦੀ ਚੋਣ ਦੇ ਨਾਲ ਜਿਹੜੇ ਕਾਗਜ਼ਾਤ ਨੇ, ਜਿਹੜੇ ਹੁਕਮ ਨੇ, ਜਿਹੜੇ ਆਰਡਰ ਨੇ, ਉਹ ਵਧੇਰੇ ਕਰਕੇ ਉਹ ਅੰਗਰੇਜ਼ੀ ਦੇ ਵਿੱਚ ਹੀ ਅੱਗੇ ਵੱਧਦੇ ਵਿਖਾਈ ਦੇ ਰਹੇ ਨੇ। ਦੂਜੇ ਬੰਨੇ ਜਿਹੜੀ ਹੈ ਆਪਾਂ ਖੇਤੀਬਾੜੀ ਦੀ ਗੱਲ ਕਰ ਲਈ, ਝੋਨੇ ਦੀ ਜਿਹੜੀ ਫਸਲ ਹੈ ਉਹ ਪੱਕ ਗਈ ਹੈ ਜਾਂ ਪੱਕਣ ਕਿਨਾਰੇ ਹੈ। ਉੱਪਰੋਂ ਜਿਹੜੀ ਹੈ ਕੁਦਰਤ ਦੀ ਮਾਰ ਵੱਡੇ ਪੱਧਰ ਉੱਤੇ ਇੰਨੀ ਦਿਨੀ ਜਿਹੜਾ ਜਿਹੜਾ ਕਹਿ ਸਕਦੇ ਹਾਂ ਕਿ ਬੇਮੌਸਮੀ ਬਾਰਿਸ਼ ਤੇ ਨਾਲ ਬਾਸਮਤੀ ਦੇ ਰੇਟ ਡਿੱਗਣ ਦੀ ਚਰਚਾ। ਅਜਿਹੇ ਸਾਰੇ ਅੱਜ ਦੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਅੱਜ ਬਾਰਾਂ ਸੌ ਦੇ ਐਪੀਸੋਡ ਦੇ ਵਿੱਚ ਉੱਘੇ ਚਿੰਤਕ ਤੇ ਸਿਆਸੀ ਮਾਹਰ, ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਲਿਜਾਉਂਦੇ ਹਾਂ ਪੰਚਾਇਤੀ ਚੋਣ ਪਿੜ ਦੇ ਵਿੱਚ। ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਗਿਆ ਹੈ। ਕਈ ਤਰ੍ਹਾਂ ਦੇ ਭਾਵੇਂ ਵੱਡੇ ਸਵਾਲ ਵੀ ਖੜੇ ਨੇ, ਪਰੰਤੂ ਗੱਲ ਕਰਾਂਗੇ NOTA ਦੀ। ਚੋਣ ਅਧਿਕਾਰੀ Punjab ਵੱਲੋਂ ਪਹਿਲੇ ਦਿਨ ਇਹ ਸੰਕੇਤ ਦਿੱਤਾ ਗਿਆ ਕਿ NOTA ਦੀ ਵਿਵਸਥਾ ਇਸ ਚੋਣ ਪਿੜ ਦੇ ਵਿੱਚ ਹੋਵੇਗੀ। ਡਾਕਟਰ ਸਾਹਿਬ, ਖੁੱਲ੍ਹ ਕੇ ਦੱਸਿਓ ਕਿ ਇਹ NOTA ਹੈ ਕੀ ਹੈ, ਕਿਸ ਤਰ੍ਹਾਂ ਦੇ ਇਖਤਿਆਰ ਵੋਟਰ ਕੋਲ ਰਹਿਣਗੇ ਤੇ ਕਿਸ ਤਰ੍ਹਾਂ ਦੀ NOTA ਆਪਣੀ ਧਮਕ ਪਾ ਸਕਦਾ ਹੈ, ਕਿਹੜੇ-ਕਿਹੜੇ ਹਾਲਾਤ ਦੇ ਵਿੱਚ NOTA ਅੱਗੇ ਵੱਧਦਾ ਵਿਖਾਈ ਦੇਵੇਗਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਉਂ-ਜਿਉਂ ਲੋਕਾਂ ਦੇ ਵਿੱਚ ਚੇਤਨਾ ਪ੍ਰਦਾਨ ਹੁੰਦੀ ਰਹੀ, ਡੈਮੋਕ੍ਰੇਸੀ ਪ੍ਰਤੀ ਲੋਕਾਂ ਦੇ ਵਿੱਚ ਚੇਤਨਾ ਆਈ ਤਾਂ ਇਹ ਮੰਗ ਵੀ ਕੀਤੀ ਜਾਣ ਲੱਗ ਪਈ ਸੀ ਕਿ ਕਈ ਵਾਰ ਅਜਿਹੇ ਉਮੀਦਵਾਰ ਉਹਨਾਂ ਦੇ ਉੱਪਰ ਠੋਸ ਦਿੱਤੇ ਜਾਂਦੇ ਨੇ ਤੇ ਜਿਹੜੇ ਕਿ ਚੋਣ ਮੈਦਾਨ ਦੇ ਵਿੱਚੋਂ ਜਿੱਤ ਵੀ ਜਾਂਦੇ ਨੇ, ਜਿਸ ਨੂੰ ਲੋਕ ਨਹੀਂ ਪਸੰਦ ਕਰਦੇ। ਇਹ NOTA ਦੀ ਮੰਗ ਕੀਤੀ ਗਈ ਸੀ ਨੈਸ਼ਨਲ ਪੱਧਰ ਦੇ ਉੱਪਰ। ਨੈਸ਼ਨਲ ਪੱਧਰ ਦੇ ਉੱਪਰ ਪਾਰਲੀਮੈਂਟ ਅਤੇ ਵਿਧਾਨ ਸਭਾ ਦੇ ਵਿੱਚ ਇਹਦਾ ਇੱਕ ਵੱਖਰਾ ਇੱਕ ਚੋਣ ਬੈਲਟ ਬੈਲਟ ਪੇਪਰਾਂ ਦੇ ਉੱਪਰ ਵੀ ਅਤੇ ਜਿਹੜੀਆਂ ਬੈਲਟਿੰਗ ਮਸ਼ੀਨਾਂ ਨੇ ਉੱਥੇ ਇਹਦਾ ਇੱਕ ਵੱਖਰਾ ਆਪਸ਼ਨ ਰੱਖਿਆ ਗਿਆ ਸੀ। ਜੇਕਰ ਕੋਈ ਵੀ ਵੋਟਰ ਇਹ ਚਾਹਵੇ ਕਿ ਮੈਨੂੰ ਜਿਹੜੇ ਖੜੇ ਹੋਏ ਉਮੀਦਵਾਰ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਪਸੰਦ ਨਹੀਂ, ਤਾਂ ਉਹ ਬਟਨ ਦਬਾ ਕੇ ਜਾਂ ਉਸ ਬੈਲਟ ਪੇਪਰ ਦੇ ਉਸ ਖਾਨੇ ਦੇ ਵਿੱਚ ਮੋਹਰ ਲਾ ਕੇ ਆਪਣੀ ਪ੍ਰਤੀਕਿਰਿਆ ਦਰਸਾ ਸਕਦਾ ਹੈ। ਇਹ ਇਹਦਾ ਭਾਵ ਇਹ ਹੈ ਵੀ ਡੈਮੋਕ੍ਰੇਸੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਕਿਉਂਕਿ ਕਈ ਜਗ੍ਹਾ ਦੇ ਉੱਪਰ ਅਜਿਹੇ ਉਮੀਦਵਾਰ ਲੱਠਮਾਰ ਟਾਈਪ ਜਾਂ ਬਦਮਾਸ਼ੀ ਦੇ ਸਿਰ ਤੇ ਜਾਂ ਪੈਸੇ ਦੇ ਸਿਰ ਤੇ ਜਾਂ ਧੱਕੇ ਦੇ ਸਿਰ ਤੇ ਜਾਂ ਸਟੇਟ ਗੌਰਮੈਂਟ ਦੇ ਮਤਲਬ ਕਈ ਵਾਰ ਜਿਸ ਤਰ੍ਹਾਂ ਕਿ ਰੂਲਿੰਗ ਪਾਰਟੀਆਂ ਦੇ ਹੁੰਦਾ ਵੀ ਉਹਨਾਂ ਦੇ ਕਰਿੰਦਿਆਂ ਵੱਲੋਂ ਜਾਂ ਉਹਨਾਂ ਦੇ ਵਰਕਰਾਂ ਦੇ ਵੱਲੋਂ ਡਰਾ ਧਮਕਾ ਕੇ ਦੂਸਰੇ ਕੈਂਡੀਡੇਟ ਨੂੰ ਬਿਠਾ ਦਿੱਤਾ ਜਾਂਦਾ, ਤੇ ਅਜਿਹੇ ਜਿਹੜੇ ਉਮੀਦਵਾਰ ਉਸ ਨਾਲ ਸੰਬੰਧਿਤ ਵੀ ਨਹੀਂ ਹੁੰਦੇ, ਜਿਨ੍ਹਾਂ ਦਾ ਕੰਮ ਲੋਕ ਸੇਵਾ ਨਹੀਂ ਹੁੰਦਾ, ਜਿਨ੍ਹਾਂ ਦਾ ਕੰਮ ਸਿਰਫ ਤੇ ਸਿਰਫ ਆਪਣੇ ਦੂਸਰੇ ਕਾਰਜਾਂ ਨੂੰ ਵਧਾਉਣਾ ਹੁੰਦਾ, ਉਹਨਾਂ ਨੂੰ ਠੋਸਿਆ ਜਾਂਦਾ। ਇਸ ਦੀ ਪ੍ਰਤੀਕਿਰਿਆ ਦੇ ਲਈ ਇਸ ਸੰਬੰਧੀ ਵੋਟਰਾਂ ਨੂੰ ਇਹ ਅਧਿਕਾਰ ਦਿੱਤਾ ਗਿਆ ਸੀਗਾ ਪਿਛਲੇ ਸਮੇਂ ਦੇ ਦੌਰਾਨ, ਤੇ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਵੀ ਇਹ ਆਪਸ਼ਨ ਦਿੱਤੀ ਗਈ ਹੈ ਤੇ ਪੰਚਾਇਤਾਂ ਦੇ ਵਿੱਚ ਬੇਸ਼ੱਕ ਚੋਣਾਂ ਬੈਲਟ ਪੇਪਰ ਦੇ ਰਾਹੀਂ ਪੈਣੀਆਂ ਨੇ ਤੇ ਇਹਦੇ ਲਈ ਸਰਪੰਚਾਂ ਤੇ ਪੰਚਾਂ ਦੇ ਜਿਹੜੇ ਬੈਲਟ ਪੇਪਰ ਨੇ ਉਹਨਾਂ ਦੇ ਰੰਗ ਵੀ ਨਿਰਧਾਰਤ ਕੀਤੇ ਗਏ ਨੇ ਤੇ ਉਹਨਾਂ ਦੇ ਵਿੱਚ ਪਹਿਲਾਂ ਉਮੀਦਵਾਰਾਂ ਦੇ ਚੋਣ ਨਿਸ਼ਾਨ ਤੇ ਉਹਨਾਂ ਦੇ ਨਾਂ ਹੋਏਗਾ ਤੇ ਉਹਦੇ ਥੱਲੇ ਇਹ ਹੋਏਗਾ ਕਿ ਇਹਨਾਂ ਵਿੱਚੋਂ ਕੋਈ ਵੀ ਨਹੀਂ, ਤੇ ਜੇਕਰ ਵੋਟਰ ਚਾਹਵੇ ਤਾਂ ਉੱਥੇ ਆਪਣੀ ਮੋਹਰ ਲਾ ਕੇ ਆਪਣਾ ਜਿਹੜਾ ਮਤਦਾਨ ਦਾ ਕਾਸਟ ਕਰ ਸਕਦਾ ਹੈ। ਇਹ ਪਿੰਡਾਂ ਦੇ ਵਿੱਚ ਬਹੁਤ ਅੱਛੀ ਗੱਲ ਹੈ, ਵਧੀਆ ਹੈ ਤੇ ਵੋਟਰਾਂ ਦੇ ਵਿੱਚ ਚੇਤਨਾ ਵੀ ਪੈਦਾ ਹੋਏਗੀ, ਲੋਕਾਂ ਦੇ ਵਿੱਚ ਵੀ ਚੇਤਨਾ ਪੈਦਾ ਹੋਏਗੀ ਕਿ ਡੈਮੋਕ੍ਰੇਸੀ ਦੇ ਨਾਲ ਜੁੜਨ ਦੇ ਲਈ ਉਹ ਆਪਣਾ ਮਤ ਦਾ ਸਹੀ ਉਪਯੋਗ ਕਰ ਸਕਣ। ਪਰ ਪਿੰਡਾਂ ਦੇ ਵਿੱਚ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕਈ ਵਾਰ ਸਰਕਾਰੀ ਤੰਤਰ ਜਾਂ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਅਜਿਹੇ ਉਮੀਦਵਾਰਾਂ ਨੂੰ ਠੋਸਿਆ ਜਾਂਦਾ ਜਿਨ੍ਹਾਂ ਨੂੰ ਉੱਥੇ ਦੇ ਪਿੰਡਾਂ ਦੇ ਲੋਕ ਨਹੀਂ ਪਸੰਦ ਕਰਦੇ, ਜਾਂ ਜਿਵੇਂ ਹੁਣ ਕਿ ਪੰਚਾਂ ਦੇ ਵਿੱਚ ਵੀ ਹੈ, ਵਾਰਡ ਦੇ ਵਿੱਚੋਂ ਕੋਈ ਨਹੀਂ ਪਸੰਦ ਕਰਦੇ, ਤਾਂ ਉੱਥੇ ਵੀ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਨਿਰਸੰਦੇਹ ਇਹ ਵੋਟਰਾਂ ਦੀ ਆਪਣੀ ਨਿੱਜੀ ਰਾਏ ਹੁੰਦੀ ਹੈ। ਇਸ ਸੰਬੰਧੀ ਵੱਡੀਏ ਪੱਧਰ ਦੇ ਉੱਪਰ ਜਿਹੜੀਆਂ ਕਿ ਜਿਵੇਂ ਆਪਾਂ ਪਿਛਲੇ ਸਮੇਂ ਤੋਂ ਦੇਖਿਆ ਪਾਰਲੀਮੈਂਟ ਜਾਂ ਅਸੈਂਬਲੀ ਚੋਣਾਂ ਦੇ ਵਿੱਚ ਕੋਈ ਲਾਮਬੰਦੀ ਵੱਡੇ ਪੱਧਰ ਤੇ ਨਹੀਂ ਹੁੰਦੀ, ਇਹ ਵੋਟਰ ਆਪਣੀ ਮਨਮਰਜ਼ੀ ਨਾਲ ਕਰਦਾ। ਪਰੰਤੂ ਹੁਣ ਕਿਉਂਕਿ ਪਿੰਡਾਂ ਦੇ ਵਿੱਚ ਹੋਣੀ ਹੈ, ਪਿੰਡਾਂ ਦੇ ਵਿੱਚ ਸਿੱਧੇ ਤੌਰ ਤੇ Election ਹੋ ਰਹੀ ਹੈ ਤੇ ਕਈ ਵਾਰ ਇਹ ਵੀ ਹੋ ਜਾਂਦਾ ਵੀ ਜੇਕਰ ਪਿੰਡ ਦੇ ਵੋਟਰਾਂ ਦੇ ਬਹੁ ਗਿਣਤੀ ਵੋਟਰਾਂ ਦੇ ਪਸੰਦ ਦੇ ਮਤਲਬ ਉਮੀਦਵਾਰ ਨਹੀਂ ਉੱਥੇ ਉਤਾਰੇ ਜਾਂਦੇ, ਤਾਂ ਵੋਟਰਾਂ ਦੇ ਵਿੱਚ ਇਸ ਤਰ੍ਹਾਂ ਦੀ ਵੱਡੀ ਲਾਮਬੰਦੀ ਵੀ ਹੋ ਸਕਦੀ ਹੈ ਕਿ ਜੇਕਰ ਇਹ ਲਾਮਬੰਦੀ ਉਮੀਦਵਾਰਾਂ ਤੋਂ ਵੱਧ ਵੋਟਾਂ ਲੈ ਜਾਂਦੇ ਨੇ, NOTA ਨੂੰ ਵੱਧ ਵੋਟਾਂ ਪੈ ਜਾਂਦੀਆਂ ਨੇ, ਤਾਂ ਉੱਥੇ ਦੁਬਾਰਾ ਚੋਣ ਹੋਵੇਗੀ ਤੇ ਉਸ ਨੂੰ ਰੱਦ ਕਰਨਾ ਪੈਂਦਾ ਹੈ। ਇਹ ਇਹ ਕਾਨੂੰਨੀ ਅਧਿਕਾਰ ਹੈ। ਇਹ ਜੇਕਰ ਵੋਟਰਾਂ ਨੇ ਇਸ ਤਰ੍ਹਾਂ ਸੋਚ ਲਿਆ ਜਾਂ ਤਹੱਈਆ ਕਰ ਲਿਆ, ਤਾਂ ਫਿਰ ਇਸ ਸੰਬੰਧ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਪਿੰਡਾਂ ਦੇ ਵਿੱਚ ਸਰਪੰਚਾਂ ਦੀਆਂ ਵੀ ਵੋਟਾਂ ਦੁਬਾਰਾ ਪੈ ਸਕਦੀਆਂ ਨੇ ਅਤੇ ਪੰਚਾਂ ਦੀਆਂ ਵਾਰਡਾਂ ਦੇ ਵਿੱਚ ਵੀ ਦੁਬਾਰਾ ਵੋਟਾਂ ਪੈ ਸਕਦੀਆਂ ਨੇ ਜੇਕਰ NOTA ਪ੍ਰਤੀ ਜ਼ਿਆਦਾ।
ਹੂੰ ਡਾਕਟਰ ਸਾਹਿਬ, ਆਪਾਂ ਮੋਟੇ ਤੌਰ ਤੇ ਕਹਿ ਸਕਦੇ ਹਾਂ ਕਿ ਵੋਟਰ ਨੂੰ, ਪਿੰਡਾਂ ਵਾਲੇ ਵੋਟਰ ਨੂੰ ਇਹ ਇਖਤਿਆਰ ਐਤਕੀ ਹੈ ਕਿ ਜੇਕਰ ਉਹਨਾਂ ਨੂੰ ਜੇ ਦੋ ਜਾਂ ਤਿੰਨ ਚਾਰ ਸਰਪੰਚ ਖੜੇ ਨੇ, ਉਹਨਾਂ ਵਿੱਚ ਉਹਨਾਂ ਨੂੰ ਕੋਈ ਪਸੰਦ ਨਹੀਂ, ਤਾਂ ਉਹ NOTA ਤੇ ਆਪਣੀ ਜਿਹੜੀ ਹੈ ਮੋਹਰ ਲਗਾ ਸਕਦਾ। ਆਪਾਂ ਕਿਉਂਕਿ ਬਟਨ ਤਾਂ ਕਹਿ ਨਹੀਂ ਸਕਦੇ, ਕਿਉਂਕਿ ਈ ਵੀ ਐਮ ਤਾਂ ਹੈ ਨਹੀਂ ਇਹਨਾਂ ਚੋਣਾਂ ਦੇ ਵਿੱਚ, ਪਰ ਮੋਹਰ ਵਾਲਾ ਸਿਸਟਮ ਉਹ ਖਾਨਾ ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ NOTA ਦਾ ਹੈ ਵੀ ਕੋਈ ਨਹੀਂ ਸਾਨੂੰ, ਅਸੀਂ ਤਾਂ ਇਹ ਹੈ ਕਹਿੰਦਾ ਭਾਵ ਕਿ ਇੱਕ ਆਪਸ਼ਨ ਹੈ ਵੀ ਸਾਨੂੰ ਕੋਈ ਪਸੰਦ ਨਹੀਂ ਆ NOTA ਤੇ ਉਹ ਆਪਣੀ ਅਸਾਈਨਮੈਂਟ ਦੇਣਗੇ। ਤਾਂ ਫਿਰ ਕੀ ਜੇਕਰ NOTA ਦੀ ਵੋਟ ਵੱਧਦੀ ਹੈ ਬਾਕੀਆਂ ਨਾਲੋਂ, ਮੰਨ ਲਓ ਇੱਕ ਪਿੰਡ ਦੇ ਵਿੱਚ ਦੋ ਖੜੇ ਹੈ, ਤਿੰਨ ਖੜੇ ਹੈ, ਚਾਰ ਸਰਪੰਚ ਖੜੇ ਹੈ, ਤਾਂ ਉਹਨਾਂ ਸਾਰਿਆਂ ਨਾਲੋਂ ਵੋਟ NOTA ਦੀ ਵੱਧ ਗਈ, ਤਾਂ ਫਿਰ ਕੀ ਮਾਹੌਲ ਕੀ ਕਹਿੰਦਾ, ਇਹ ਕਾਨੂੰਨ ਕਿਸ ਤਰ੍ਹਾਂ ਦੀ ਫਿਰ ਅੱਗੇ ਵਿਵਸਥਾ ਰੱਖਦਾ ਹੈ ਕਿ ਵਾਕਈ ਦੁਬਾਰਾ ਚੋਣ ਹੋਏਗੀ ਉੱਥੇ?
ਬਿਲਕੁਲ ਭਿੰਡਰ ਸਾਹਿਬ, ਕਾਨੂੰਨ ਦੇ ਮੁਤਾਬਕ ਤਾਂ ਇਹੀ ਵਿਵਸਥਾ ਕੀਤੀ ਗਈ ਹੈ, ਜੇਕਰ NOTA ਦੀ ਵੋਟਾਂ ਵੱਧ ਜਾਂਦੀਆਂ ਨੇ ਤਾਂ ਫਿਰ ਉੱਥੇ ਉਹ ਸਾਰੇ ਉਮੀਦਵਾਰ NOTA ਤੋਂ ਥੱਲੇ ਨੇ, ਤਾਂ ਇਹਦਾ ਮਤਲਬ ਹੈ ਉਹ ਰੱਦ ਕੀਤੇ ਜਾਂਦੇ ਨੇ ਤੇ ਦੁਬਾਰਾ ਵੋਟਾਂ ਦਾ ਪ੍ਰੋਸੈਸ ਜਿਹੜਾ ਦੁਬਾਰਾ ਵੋਟ ਹੋਏਗੀ ਉਹ ਰੱਦ ਹੋਏਗੀ। ਹਾਂ, ਜੇ ਪੰਜ ਉਮੀਦਵਾਰ ਖੜੇ ਨੇ ਜਾਂ ਤਿੰਨ ਤਿੰਨ ਵੱਧ ਗਏ ਤੇ ਦੋ ਤੋਂ NOTA ਵੱਧ ਗਿਆ, ਉਹਦੇ 'ਚ ਵੀ ਉਹਨਾਂ ਦੀ ਉਸ ਉਮੀ ਉਹਨਾਂ ਉਮੀਦਵਾਰਾਂ ਦੀ ਜਿਵੇਂ ਪਾਪੂਲੈਰਿਟੀ ਇਹਦਾ ਪਤਾ ਲੱਗੇਗਾ ਵੀ NOTA ਵੀ ਨਹੀਂ, ਉਹਨਾਂ ਨੂੰ ਕੋਈ ਨਹੀਂ ਸੀ ਪਸੰਦ ਕਰਦਾ, ਉਹਨਾਂ ਤੋਂ ਤਾਂ ਵੱਧ NOTA ਨੂੰ ਵੋਟਾਂ ਪੈ ਗਈਆਂ। ਜਿਵੇਂ ਕਿ ਆਪਣੀ ਪਿਛਲੀ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਕੁਝ ਪਾਰਟੀਆਂ ਜਾਂ ਵਿਧਾਨ ਸਭਾ ਦੀ ਚੋਣ ਦੇ ਵਿੱਚ ਕੁਝ ਪਾਰਟੀਆਂ ਦੀ ਦਸ਼ਾ ਦੇਖਣ ਨੂੰ ਮਿਲੀ ਹੈ ਕਿ NOTA ਉਹਨਾਂ ਤੋਂ ਵੱਧਦਾ ਰਿਹਾ ਹੈ ਤੇ ਉਮੀਦਵਾਰਾਂ ਨੂੰ ਵੋਟ।
ਹੂੰ ਹੂੰ ਜੀ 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 ਬਿਲਕੁਲ ਡਾਕਟਰ ਸਾਹਿਬ, ਜੇਕਰ ਕਹਿਣ ਦਾ ਭਾਵ ਕਿ ਜੇਕਰ ਤਿੰਨ ਜਾਂ ਚਾਰ ਪੰਜ ਜਿਹੜੇ ਉਮੀਦਵਾਰ ਨੇ, ਜੇਕਰ ਪਹਿਲੇ ਦੋ ਨੂੰ ਛੱਡ ਕੇ NOTA ਦੀ ਵੋਟ ਤੀਜੇ ਨੰਬਰ ਤੇ ਰਹਿੰਦੀ ਹੈ, ਤਾਂ ਉਹਨਾਂ ਦਾ ਪਿੰਡ 'ਚ ਪਤਾ ਲੱਗੂਗਾ ਵੀ ਉਹ ਕਿੰਨੀ ਕੁ ਰੱਖਦੇ ਆ।
ਇਹ ਇਹ
ਇਹਨਾਂ ਨਾਲੋਂ ਤਾਂ ਮਤਲਬ ਕਿਹਾ ਜਾਵੇਗਾ ਕਿ NOTA ਤੋਂ ਵੀ ਹੇਠਾਂ। ਖੈਰ ਡਾਕਟਰ ਸਾਹਿਬ, ਜੇਕਰ ਜਿਵੇਂ ਸਰਕਾਰ ਵੀ ਹੋਕਾ ਦੇ ਰਹੀ ਹੈ ਕਿ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਤੁਸੀਂ ਸੰਮਤੀਆਂ ਕਰਾਓ, ਸਰਬਸੰਮਤੀ ਨਾਲ ਪੰਚ ਸਰਪੰਚ ਚੁਣੋ, ਪਿੰਡਾਂ ਦੇ ਵਿੱਚ ਹੋ ਵੀ ਰਹੀਆਂ ਨੇ, ਵੱਡੀ ਪੱਧਰ ਉੱਤੇ ਪਿੰਡਾਂ ਦੇ ਵਿੱਚੋਂ ਅਜਿਹੀਆਂ ਰਿਪੋਰਟਾਂ ਆ ਰਹੀਆਂ ਨੇ ਕਿ ਇੰਨੇ ਪੰਚਾਂ ਦੀ ਜਿਹੜੀ ਵੋਟ ਹੈ ਇੰਨੀਆਂ ਵਾਰਡਾਂ ਚੋਂ ਸੰਮਤੀ ਹੋ ਗਈ ਹੈ ਜਾਂ ਹੋ ਰਹੀ ਹੈ, ਇੰਨੇ ਸਰਪੰਚਾਂ ਦੀ ਸੰਮਤੀ ਬਣ ਰਹੀ ਹੈ। ਖੈਰ ਜੇਕਰ NOTA ਦੀ ਵਿਵਸਥਾ ਹੈ ਤਾਂ ਫਿਰ ਕੀ ਜੇਕਰ ਸੰਮਤੀ ਹੁੰਦੀ ਹੈ ਫਿਰ NOTA ਕਿੱਥੇ ਖੜਾ ਵਿਖਾਈ ਦੇਗਾ?
ਭਿੰਡਰ ਸਾਹਿਬ ਦੇਖੋ, ਸਰਬਸੰਮਤੀ ਤਾਂ
NOTA ਨੂੰ ਫਿਰ ਮੌਕਾ ਨਹੀਂ ਦਿੱਤਾ ਜਾਏਗਾ ਵੀ ਹਾਂ ਦੱਸੋ ਜੀ, ਕੋਈ ਇਹਦੇ ਤੇ ਕਾਨੂੰਨੀ ਦਾਅ ਪੇਚ ਕਿਸ ਤਰ੍ਹਾਂ ਦੇ ਸਾਹਮਣੇ ਆਉਂਦੇ ਹੈ ਜਾਂ ਹੈ ਜੀ?
ਭਿੰਡਰ ਸਾਹਿਬ ਦੇਖੋ, ਜਿਹੜੀ ਸਰਬਸੰਮਤੀ ਤਾਂ ਪਿੰਡ ਦੀ ਜਿਹੜੀ ਹੈਗੀ ਹੈ ਨਗਰ ਸਭਾ ਨੇ ਹੀ ਕਰਨੀ ਹੈ, ਗ੍ਰਾਮ ਸਭਾ ਨੇ ਕਰਨੀ ਹੈ, ਤੇ ਪਿੰਡ ਦੇ ਵਿੱਚ ਜੇਕਰ ਸਰਬਸੰਮਤੀ ਹੋ ਜਾਂਦੀ, ਉਮੀਦਵਾਰ ਨਹੀਂ ਖੜਾ ਹੁੰਦਾ, ਤਾਂ it means ਸਰਬਸੰਮਤੀ ਹੋ ਜਾਂਦੀ ਹੈ। ਫਿਰ ਉੱਥੇ NOTA ਦੀ ਕੋਈ ਬਹੁਤੀ ਵੱਡਾ ਉਹ ਪ੍ਰਭਾਵ ਨਹੀਂ ਰਹਿੰਦਾ, ਕਿਉਂਕਿ NOTA ਵਾਸਤੇ ਜਿਵੇਂ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਜੇਕਰ NOTA ਦੇ ਲਈ ਲਾਮਬੰਦੀ ਹੁੰਦੀ ਹੈ, ਇਹ ਇਹ ਕਿਉਂਕਿ ਪਿੰਡਾਂ ਦੇ ਵਿੱਚ ਹੁਣ ਲਾਮਬੰਦੀ ਹੋਣ ਦੀ ਸੰਭਾਵਨਾ ਵੱਧ ਹੈ।
ਹੂੰ
ਜੇਕਰ ਕੋਈ ਉਮੀਦਵਾਰ ਗਲਤੀ ਦੇ ਨਾਲ ਜਾਂ ਧੱਕੇ ਦੇ ਨਾਲ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਜਾਂ ਰੂਲਿੰਗ ਪਾਰਟੀ ਵੱਲੋਂ ਜਾਂ ਆਪੋਜੀਸ਼ਨ ਵੱਲੋਂ ਜਾਂ ਜਾਂ ਕੁਛ ਵਿਅਕਤੀਆਂ ਦੇ ਜਿਹੜੇ ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਧੜੇਬਾਜ਼ੀ ਵੀ ਹੁੰਦੀ ਹੈ ਜਾਂ ਕਿਸੇ ਪਰਿਵਾਰ ਵੱਲੋਂ ਧੱਕੇ ਨਾਲ ਠੋਸੇ ਜਾਂਦੇ ਨੇ, ਲੋਕ ਉਹਨਾਂ ਨੂੰ ਨਹੀਂ ਪਸੰਦ ਕਰਦੇ, ਤਾਂ ਉਹਦੇ ਲਈ NOTA ਦੀ ਆਪਸ਼ਨ ਦਾ ਉਹ ਪ੍ਰਯੋਗ ਕਰ ਸਕਦੇ ਨੇ ਕਿ ਇਹ ਇਹ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨ ਦੇ ਲਈ ਹੀ ਇਸ ਤਰ੍ਹਾਂ ਦੀ ਆਪਸ਼ਨ ਲਿਆਂਦੀ ਗਈ ਹੈ, ਕਿਉਂਕਿ ਇਹ ਇਹਦੇ ਵਿੱਚ ਲੋਕ ਆਪਣੀ ਜਿਹੜੀ ਗੁਪਤ ਮਤਦਾਨ ਦਾ ਪ੍ਰਗਟਾਵਾ ਵੀ ਕਰ ਸਕਦੇ ਨੇ, ਉਹਦੇ ਰਾਹੀਂ ਆਪਣੀ ਸ਼ਕਤੀ ਦਾ ਪ੍ਰਗਟਾਵਾ ਵੀ ਕਰ ਸਕਦੇ ਨੇ। ਜੀ
ਹੂੰ ਡਾਕਟਰ ਸਾਹਿਬ, ਕਿਹੜੇ ਕਿਹੜੇ ਹੋਰ ਕਾਰਨ ਆਪਾਂ ਦੇਖ ਸਕਦੇ ਹਾਂ ਕਿ NOTA ਦਾ ਐਤਕੀ ਪ੍ਰਚਾਰ ਹੋਏਗਾ, ਪ੍ਰਸਾਰ ਬਣੇਗਾ, NOTA ਵਰਤੋਂ ਦੇ ਵਿੱਚ ਆਏਗਾ, NOTA ਦੀ ਗੱਲ ਤੁਰੇਗੀ ਪਿੰਡਾਂ ਦੇ ਵਿੱਚ? ਕਿਹੜੀਆਂ ਕਿਹੜੀਆਂ ਹੋਰ ਸੰਭਾਵਨਾਵਾਂ ਨੇ ਜਾਂ ਕਾਰਨ ਨੇ ਜਿੱਥੋਂ ਆਪਾਂ ਕਹਿ ਸਕਦੇ ਹਾਂ ਕਿ ਇਹ NOTA ਵੱਲ ਵਧਣਗੇ ਲੋਕ, ਲਾਮਬੰਦੀ ਬਣੇਗੀ NOTA ਪ੍ਰਤੀ? ਹਾਲਾਂਕਿ ਇਸ ਤੋਂ ਪਹਿਲਾਂ NOTA ਦਾ ਕੋਈ ਇੰਨਾ ਜ਼ਿਕਰ ਨਹੀਂ ਹੁੰਦਾ ਰਿਹਾ ਆਮ ਚੋਣਾਂ ਦੇ ਵਿੱਚ, ਕੁਛ ਕੁ ਚਲੋ ਵੋਟਾਂ ਪੈ ਗਈਆਂ, ਪਰੰਤੂ ਵੱਡੇ ਪੱਧਰ ਉੱਤੇ ਜ਼ਿਕਰ ਨਹੀਂ ਆਇਆ ਤੇ ਨਾ ਹੀ ਹਾਲੇ ਤਾਈਂ ਕੋਈ ਅਜਿਹੀ ਸਥਿਤੀ ਬਣੀ ਹੈ ਕਿ ਉਮੀਦਵਾਰ ਜੇਤੂ ਉਮੀਦਵਾਰਾਂ ਨਾਲੋਂ ਵੱਧ NOTA ਨੂੰ ਵੋਟਾਂ ਪੈ ਗਈਆਂ ਹੋਣ। ਜੀ।
ਭਿੰਡਰ ਸਾਹਿਬ, ਇਹਦੇ ਚ ਸੰਭਾਵਨਾਵਾਂ ਇਹ ਨੇ, ਕਈ ਕਈ ਪਿੰਡਾਂ ਦੇ ਵਿੱਚ ਜਿਹੜੇ ਪਿੰਡ ਮਤਲਬ ਲੋਕਾਂ ਦੇ ਸਹਿਯੋਗ ਨਾਲ ਪਿੰਡਾਂ ਦੀਆਂ ਪੰਚਾਇਤਾਂ ਬਣਦੀਆਂ ਰਹੀਆਂ ਨੇ, ਇਮਾਨਦਾਰੀ ਦੇ ਨਾਲ ਉਹ ਕੰਮ ਕਰਨ ਵਾਲੇ ਵਿਅਕਤੀ ਨੇ, ਕਈ ਅਜਿਹੇ ਨਿਸ਼ਕਾਮ ਸੇਵਕ ਜਿਹੜੇ ਲਗਾਤਾਰ ਸਮਾਜ ਸੇਵਾ ਦੇ ਨੂੰ ਸਮਰਪਿਤ ਹੁੰਦੇ ਨੇ ਤੇ ਆਪਣਾ ਕਾਰਜ ਕਰ ਰਹੇ ਨੇ, ਪਿਛਲੇ ਸਾਲ ਸਾਲਾਂ ਤੋਂ ਆਪਣੀ ਤਿਆਰੀ ਵੀ ਕਰ ਰਹੇ ਨੇ ਵੀ ਅਸੀਂ ਪਿੰਡ ਦੇ ਵਿੱਚ ਜਾਂ ਬਹੁਤ ਸੰਮਤੀ ਉਹਨਾਂ ਨੂੰ ਅਜਿਹੇ ਵਿਅਕਤੀ ਨੂੰ ਅੱਗੇ ਲਿਆਉਣ ਦੇ ਲਈ ਤਿਆਰੀ ਕਰ ਰਹੀ ਹੈ। ਪਰੰਤੂ ਹੁਣ ਜਿਸ ਤਰ੍ਹਾਂ ਕਿ ਰਾਜਸੀ ਪ੍ਰਕਰਨ ਹੈ, ਰਾਜਸੀ ਜਿਹੜੀ ਪੋਲੀਟਿਕਸ ਵੀ ਚੱਲ ਰਹੀ ਹੈ, ਹੁਣ ਇਹਦੇ ਵਿੱਚ ਜੇਕਰ ਫਰਜ਼ ਕਰੋ ਕੋਈ ਵਿਅਕਤੀ ਬਹੁਤ ਪਾਪੂਲਰ ਹੈ ਤੇ ਉਹਦੇ ਆਲੇ ਦੁਆਲੇ ਪਿੱਛੇ ਹੋਰ ਸ਼ਕਤੀਆਂ ਵੀ ਨੇ, ਤੇ ਬਾਹਰਲੀ ਜਿਹੜੀ ਸ਼ਕਤੀ ਹੈ ਜਾਂ ਖਾਸ ਤੌਰ ਤੇ ਐਮ ਐਲ ਏ ਜਾਂ ਹਲਕੇ ਦਾ ਇੰਚਾਰਜ, ਉਹ ਆਪਣੀ ਇੱਕ ਸ਼ਕਤੀ ਵਰਤ ਕੇ ਉਸ ਪਿੰਡ ਦੀ ਚੋਣ ਨੂੰ ਡੀ ਰਿਜ਼ਰਵ ਜਾਂ ਰਿਜ਼ਰਵ ਕਰਾਉਣ ਦਾ ਜਾਂ ਆਪਣੀ ਮਰਜ਼ੀ ਦੇ ਬੰਦੇ ਨੂੰ ਲਿਆਉਣ ਦੇ ਲਈ ਜਾਂ ਆਪਣੇ ਵਿਰੋਧੀ ਬੰਦੇ ਨੂੰ ਇਸ ਤਰ੍ਹਾਂ ਦੇ ਨੂੰ ਕਾਊਂਟਰ ਕਰਨ ਦੇ ਲਈ ਜੇ ਇਸ ਤਰ੍ਹਾਂ ਦਾ ਕੋਈ ਕਾਰਜ ਕਰਦਾ ਤਾਂ ਲਾਜ਼ਮੀ ਹੈ ਉੱਥੇ ਫਿਰ ਇਹ NOTA ਵਾਲੀ ਆਪਸ਼ਨ ਦੇ ਲਈ ਉਹ ਲਾਮਬੰਦੀ ਲਾਜ਼ਮੀ ਹੋਏਗੀ ਤੇ ਉੱਥੇ ਇਸ ਤਰ੍ਹਾਂ ਉਹ ਡੈਮੋਕ੍ਰੈਟਿਕ ਢੰਗ ਦੇ ਰਾਹੀਂ ਲੁੱਟ ਨਹੀਂ ਹੋਣ ਦੇਣਗੇ। ਲੋਕ ਲਾਜ਼ਮੀ ਹੈ ਇਸ ਦੇ ਉੱਪਰ ਆਪਣੇ ਆਪਣਾ ਇਕੱਠ ਕਰਨਗੇ। ਇਸੇ ਤਰ੍ਹਾਂ ਵਾਰਡ ਦੇ ਵਿੱਚ, ਵਾਰਡਾਂ ਦੇ ਵਿੱਚ ਜੇਕਰ ਕੋਈ ਜਿਵੇਂ ਹੁਣ ਪੰਚਾਂ ਦੀ ਚੋਣ ਹੈ, ਉੱਥੇ ਵੀ ਇਸ ਤਰ੍ਹਾਂ ਦੀ, ਕਿਉਂਕਿ ਵਾਰਡ ਦੇ ਵਿੱਚ ਤਾਂ ਬਿਲਕੁਲ ਨੇੜੇ ਹੁੰਦਾ ਜੇ ਕਈ ਵਾਰ, ਇੱਥੇ ਵੀ ਜਿਹੜੀ ਪੋਲੀਟਿਕਸ ਜਿਹੜੀ ਕੀਤੀ ਜਾਂਦੀ ਹੈ ਸਿਆਸਤਦਾਨਾਂ ਵੱਲੋਂ ਕੀਤੀ ਜਾ ਰਹੀ ਹੈ, ਇਹਦੇ ਵਿੱਚ ਕਰਪਸ਼ਨ ਵੀ ਬਹੁਤ ਵੱਡੀ ਭੂਮਿਕਾ ਅਦਾ ਕਰ ਰਹੀ ਹੈ, ਜਾਂ ਕੋਈ ਅਫਸਰ ਇਸ ਤਰ੍ਹਾਂ ਦੇ ਕਰਪਟ ਹੋ ਜਾਂਦੇ ਨੇਗੇ, ਉਹ ਵੀ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਕਰਨ ਲੱਗ ਜਾਂਦੇ ਨੇ। ਹਾਲਾਂਕਿ ਅਫਸਰਾਂ ਦਾ ਇੱਕ ਜ਼ਿੰਮੇਵਾਰੀ ਬਣਦੀ ਹੈ ਨਿਰਪੱਖ ਹੋ ਕੇ, ਪਰੰਤੂ ਕਈ ਵਾਰ ਉਹ ਜਾਂ ਦਬਾਅ ਦੇ ਹੇਠ ਜਾਂ ਭ੍ਰਿਸ਼ਟਾਚਾਰੀ ਦੇ ਹੇਠ ਜਾਂ ਹੋਰ ਉਹਨਾਂ ਦੇ ਇੱਕ ਮਾੜੇ ਮੰਤਵ ਹੁੰਦੇ ਨੇ, ਉਹਨਾਂ ਦੇ ਤਹਿਤ ਅਜਿਹਾ ਕਾਰਜ ਕਰਦੇ ਨੇ। ਤਾਂ ਇਸ ਸੰਬੰਧ ਦੇ ਵਿੱਚ ਵੀ ਲੋਕਾਂ ਦੇ ਵਿੱਚ ਜਿਹੜੀ ਇਹ NOTA ਦੀ ਜਿਹੜਾ ਵਰਤੋਂ ਕਰਨ ਦੇ ਲਈ ਪ੍ਰਬਲਤਾ ਆ ਸਕਦੀ ਹੈ। ਜੀ
ਹੂੰ ਡਾਕਟਰ ਸਾਹਿਬ, ਅਕਸਰ NOTA ਦੀ ਲਾਮਬੰਦੀ ਬਾਰੇ ਪਹਿਲਾਂ ਕਦੇ ਵੱਡੇ ਪੱਧਰ ਤੇ ਜ਼ਿਕਰ ਵੀ ਨਹੀਂ ਹੋਇਆ ਤੇ ਨਾ ਹੀ ਕਦੇ NOTA ਦਾ ਕੋਈ ਪ੍ਰਭਾਵ ਵੇਖਣ ਨੂੰ ਮਿਲਿਆ। ਪਰ ਜਿੱਦਾਂ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਐਤਕੀ ਕਈ ਹਾਲਾਤ ਨੇ, ਖੈਰ ਪੇਂਡੂ ਚੋਣ ਦੇ ਵਿੱਚ, ਪੰਚਾਇਤੀ ਚੋਣ ਦੇ ਵਿੱਚ NOTA ਪਹਿਲੀ ਵਾਰ ਹੀ ਇਹ ਅੰਕਿਤ ਹੋਇਆ, ਦਸਤਕ ਦੇ ਰਿਹਾ। ਖੈਰ ਪਹਿਲੀ ਵਾਰ ਹੀ ਇਹ ਪ੍ਰਭਾਵ ਜੇ ਬਣਦਾ ਹੈ ਕਿ ਲੋਕ NOTA ਦਾ ਜਿਹੜਾ ਅਖਤਿਆਰ ਕਰਦੇ ਆ, ਉਹ ਦੇਖਦੇ ਆ ਕਿ ਸਾਨੂੰ ਜਿਹੜੇ ਦੋ ਜਾਂ ਤਿੰਨ ਖੜੇ ਆ ਸਰਪੰਚ ਜਾਂ ਵਾਰਡ ਦੇ ਪੰਚ, ਇਹਨਾਂ ਸਾਨੂੰ ਕੋਈ ਪਸੰਦ ਨਹੀਂ, ਇਹ ਕਿਵੇਂ ਖੜ ਗਏ ਨੇ ਜਾਂ ਕੀ ਮਾਹੌਲ ਹੈ, ਉਹ NOTA ਵੱਲ ਜਾਂਦੇ ਹੈ। ਤਾਂ ਫਿਰ ਇੱਕ Punjab ਦੇ ਵਿੱਚ ਇੱਕ ਨਵੀਂ ਤਰ੍ਹਾਂ ਦਾ ਰਾਜਸੀ ਯੁੱਗ ਵੀ ਆਪਾਂ ਕਹਿ ਸਕਦੇ ਹਾਂ। ਹਾਲਾਂਕਿ ਭਾਵੇਂ ਕਿ Punjab ਸਰਕਾਰ ਨੇ ਐਤਕੀ ਇੱਕ ਬਕਾਇਦਾ ਫੈਸਲਾ ਲਿਆ ਕਿ ਜਿਹੜੀਆਂ ਰਾਜਸੀ ਪਾਰਟੀਆਂ ਦੇ ਚੋਣ ਨਿਸ਼ਾਨ ਨੇ ਉਹ ਪੰਚ ਸਰਪੰਚੀ ਦੇ ਵਿੱਚ ਨਹੀਂ ਵਰਤੇ ਜਾਣਗੇ, ਹਾਲਾਂਕਿ ਭਾਵੇਂ ਕਦੇ ਪਹਿਲਾਂ ਵਰਤੇ ਵੀ ਨਹੀਂ ਗਏ, ਪਰੰਤੂ ਇੱਕ ਪ੍ਰੋਵੀਜ਼ਨ ਜ਼ਰੂਰ ਸੀ, ਸਰਕਾਰ ਨੇ ਉਹ ਖਤਮ ਕਰ ਦਿੱਤੀ। ਪਰ ਜਦੋਂ NOTA ਆਉਂਦਾ ਹੈ ਤਾਂ ਫਿਰ ਇੱਕ ਵੱਖਰੀ ਤਰ੍ਹਾਂ ਦਾ ਰਾਜਸੀ ਮਾਹੌਲ ਜ਼ਰੂਰ ਸਿਰਜੇਗਾ Punjab ਦੇ ਵਿੱਚ। ਕੀ ਆਪਾਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ NOTA ਸਿਰਜ ਸਕਦਾ ਹੈ, ਇਸ ਸਰਕਾਰ ਕਿੱਥੇ ਖੜੀ ਵਿਖਾਈ ਦੇਗੀ, ਪਿੰਡ ਕਿੱਥੇ ਖੜੇ ਵਿਖਾਈ ਦੇਣਗੇ, ਆਮ ਵੋਟਰ, ਕਿਉਂਕਿ ਆਮ ਵੋਟਰ ਨੂੰ ਜਦੋਂ ਇਹ ਇਖਤਿਆਰ ਮਿਲਦਾ ਹੈ ਤਾਂ ਇੱਕ ਵੱਡੀ ਸ਼ਕਤੀ ਹੈ।
ਭਿੰਡਰ ਸਾਹਿਬ,
ਹਾਲਾਂਕਿ ਕਾਨੂੰਨ ਵੱਡੀ ਸ਼ਕਤੀ ਰੱਖਦਾ ਆਪਣੇ ਆਪ ਦੇ ਵਿੱਚ, ਜਦੋਂ ਇੱਕ ਵੱਡੀ ਸ਼ਕਤੀ ਰੱਖਦਾ ਕਾਨੂੰਨ ਆਮ ਵੋਟਰ ਦੇ ਕੋਲ ਪਹੁੰਚਦਾ ਹੈ ਤਾਂ ਫਿਰ ਅਖਤਿਆਰ ਦਾ ਨਤੀਜਾ ਕਿਸ ਤਰ੍ਹਾਂ ਦਾ ਆ ਸਕਦਾ ਹੈ? ਕੋਈ ਅਚੰਭਾ ਵੀ ਵਿੱਚੋਂ ਆਪਾਂ ਦੇਖ ਸਕਦੇ ਹਾਂ ਪੈਦਾ ਹੋਏਗਾ। ਜੀ ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾਵੇ Punjab ਹਰ ਖੇਤਰ ਦੇ ਵਿੱਚ ਅਗਵਾਈ ਕਰਦਾ ਸੀ ਤੇ ਇਸ ਪੱਖ ਦੇ ਵਿੱਚੋਂ ਰਾਜਨੀਤਿਕ ਤੌਰ ਤੇ Punjab ਦੇ ਲੋਕ ਬੜੇ ਚੇਤੰਨ ਨੇ, ਬੜੇ ਸੁਹਿਰਦ ਨੇ, ਬੜੇ ਡੈਮੋਕ੍ਰੇਸੀ ਪ੍ਰਤੀ ਪੂਰੀ ਤਰ੍ਹਾਂ ਜਾਗਰੂਕ ਨੇ। ਇਸ ਤਰ੍ਹਾਂ ਉਹ ਆਪਣੇ ਹੱਕਾਂ ਦੀ ਪੂਰੀ ਵਰਤੋਂ ਕਰਦੇ ਨੇ।
ਤੇ ਇਹ ਬਿਲਕੁਲ ਸਹੀ ਹੈ, ਜੇਕਰ ਕਿਸੇ ਜਗ੍ਹਾ ਤੇ ਧੱਕਾ ਹੁੰਦਾ, ਫਰਜ਼ ਕਰੋ ਕਿਸੇ ਉਮੀਦਵਾਰ ਦੇ ਕਾਗਜ਼ੀ ਰੱਦ ਕਰਾ ਦਿੱਤੇ ਜਾਂਦੇ ਨੇ ਕਿ ਐਨ ਓ ਸੀ ਦੇ ਬਹਾਨੇ ਦੇ ਨਾਲ ਜਾਂ ਐਨ ਡੀ ਸੀ ਦੇ ਬਹਾਨੇ ਦੇ ਨਾਲ ਉਹ ਅਧਿਕਾਰੀਆਂ ਨੇ ਕਰਮਚਾਰੀ ਆਪਸ 'ਚ ਰਲ ਕੇ ਗਲਤ ਰਿਪੋਰਟ ਦੇਤੀ ਜਾਂ ਠੀਕ ਦੇਤੀ, ਉਹਦੇ ਕਾਗਜ਼ ਰੱਦ ਕੀਤੇ ਜਾਂਦੇ ਨੇ। ਬਹੁਤ ਕੁਝ ਹੁੰਦਾ ਹੈ ਇਸ ਤੰਤਰ ਦੇ ਵਿੱਚ ਕਿ ਕਈ ਅਧਿਕਾਰੀ ਤਾਂ ਇੰਨੇ ਕੁ ਉਲਾਰ ਹੋ ਜਾਂਦੇ ਨੇ ਕਿ ਉਹ ਉਹ ਸਾਰਾ ਕੁਝ ਕਰਨ ਲਈ ਤਿਆਰ ਹੁੰਦੇ ਨੇ, ਆਪਣਾ ਕੀਮਤ ਉਹਨਾਂ ਨੇ ਲਾਈ ਹੁੰਦੀ ਹੈ ਇਸ ਪੱਖ ਤੋਂ ਵੀ। ਫਿਰ ਇਸ ਦੇ ਲਈ ਲੋਕ ਅਜਿਹੇ ਇਕੱਠੇ ਹੁੰਦੇ ਨੇ ਕਿ
ਕਈ ਵਾਰ ਵਿਧਾਇਕਾਂ ਨੂੰ ਵੀ ਸੱਤਾ ਦਾ ਨਸ਼ਾ ਥੋੜ੍ਹਾ ਜਿਹਾ ਵੱਧ ਹੁੰਦਾ ਹੈ, ਉਹ ਉਹ ਵੀ ਹਾਲਾਤ ਹੁੰਦੇ ਆ ਵੀ ਇੱਦਾਂ ਕਰ ਦਿਓ, ਇਹਨੂੰ ਚੱਕ ਦਿਓ, ਇਹਨੂੰ ਕਰ ਦਿਓ ਜੀ।
ਉਹ ਉਹ ਵਿਧਾਇਕਾਂ ਦੀ ਸ਼ਹਿ ਦੇ ਉੱਪਰ ਹੀ ਕਰਦੇ ਨੇ ਜੀ, ਜਾਂ ਮੰਤਰੀ ਸਾਹਿਬ ਦੇ ਕਿਸੇ ਤੇ ਫੋਨ ਆਉਂਦਾ ਗਾ, ਉਹਨਾਂ ਦੀ ਸ਼ਹਿ ਦੇ ਉੱਪਰ ਉਹਨਾਂ ਨੂੰ ਜ਼ਿਆਦਾ ਲੱਗੀ ਹੁੰਦੀ ਹੈ, ਅਫਸਰ ਆਪਣਾ ਛੱਡ ਦਿੰਦੇ ਨੇ।
ਹੂੰ
ਜੇਕਰ ਅਫਸਰ ਇਮਾਨਦਾਰੀ ਨਾਲ ਡਟ ਕੇ ਪਹਿਰਾ ਦੇਵੇ ਤਾਂ ਕਦੇ ਵੀ ਉਹਨਾਂ ਤੋਂ ਧੱਕੇ ਨਾਲ ਨਹੀਂ ਕੋਈ ਕੰਮ ਕਰਵਾ ਸਕਦਾ।
ਹੂੰ
ਆਪਣੀ ਉਹ ਇੱਕ ਨਿਸ਼ਾਨਦੇਹੀ ਛੱਡ ਕੇ ਜਾਂਦੇ ਨੇ, ਆਪਣੀਆਂ ਪੈੜਾਂ ਛੱਡ ਕੇ ਜਾਂਦੇ ਨੇ। ਹੁਣ ਹੁਣ ਦੇ ਸਿਸਟਮ ਦੇ ਵਿੱਚ ਇਹ ਹੈ ਵੀ ਵੱਡੇ ਵੱਡੇ ਟੌਪ ਬਰਾਸ ਵੀ ਹਿੱਲ ਜਾਂਦੀ ਹੈ ਕਿ I S I P S ਅਫਸਰ ਵੀ ਆਪਣੇ ਫਰਜ਼ਾਂ ਤੋਂ ਕੁਤਾਹੀ ਕਰ ਜਾਂਦੇ ਨੇ।
ਹੂੰ
ਜਦੋਂ ਇਸ ਤਰ੍ਹਾਂ ਦਾ ਮਾਹੌਲ ਹੋਵੇ ਉਸ ਵੇਲੇ ਫਿਰ ਲੋਕਾਂ ਦਾ ਜਿਹੜਾ ਰੋਸ ਹੈ ਜਾਂ ਰੋਹ ਹੈ ਉਹ ਫਿਰ ਗੁਪਤ ਰੂਪ ਦੇ ਵਿੱਚ ਢੰਗ ਦੇ ਨਾਲ ਇਸ ਢੰਗ ਦੇ ਰੂਪ ਦੇ ਵਿੱਚ ਪ੍ਰਗਟ ਹੁੰਦਾ ਗਾ ਤੇ ਇਸ ਤਰ੍ਹਾਂ ਉਹ ਆਪਣਾ ਇੱਕ ਪ੍ਰਗਟਾਵਾ ਕਰਕੇ ਅਜਿਹੀਆਂ ਤਾਕਤਾਂ ਨੂੰ ਮਾਤ ਵੀ ਦੇ ਸਕਦੇ ਨੇ। ਇਸ ਦੇ ਲਈ ਇਹ NOTA ਦੀ ਜਿਹੜੀ ਪ੍ਰੋਵੀਜ਼ਨ ਹੈ ਇਹ ਵੀ ਆਪਣਾ ਇੱਕ ਅਸਰ ਅੰਦਾਜ਼ ਹੁੰਦੀ ਹੈ ਜੀ।
ਹੂੰ ਕਹਿੰਦਾ ਭਾਵ ਕਿ ਖਾਸ ਕਰਕੇ ਜੇਕਰ ਆਪਾਂ ਮੋਟੇ ਤੌਰ ਤੇ ਥੋੜ੍ਹਾ ਜਿਹਾ ਦੇਖੀਏ ਤਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਲੋਕ ਚਾਹੁੰਦੇ ਸੀ ਕਿ ਉਹ ਸੀਟ ਐਸੀ ਹੋਵੇ, ਬਟ ਕਿਸੇ ਨਾ ਕਿਸੇ ਤਰੀਕੇ ਜਿਹੜੀ ਸਰਕਾਰੀ ਤੰਤਰ ਦੇ ਵਿੱਚ ਉਹ ਸੀਟ ਜੱਕੋ ਤੱਕੀ ਜਰਨਲ ਹੋ ਗਈ, ਤਾਂ ਉਹਦੇ ਦੇ ਵਿੱਚ ਇੱਕ ਜਿਹੜਾ ਐਸੀ ਮਾਹੌਲ ਹੈ ਉਹ ਆਪਣੀ ਨਾਰਾਜ਼ਗੀ ਜਿਹੜੀ ਜ਼ਾਹਰ ਜੇ ਕਰੇਗਾ ਤਾਂ ਉਹਦੇ ਕੋਲ NOTA ਦਾ ਅਖਤਿਆਰ ਹੈਗਾ। ਇਸੇ ਤਰ੍ਹਾਂ ਜਿਹੜੇ ਪਿੰਡਾਂ ਦੇ ਵਿੱਚ ਲੋਕ ਚਾਹੁੰਦੇ ਸੀ ਕਿ ਜਰਨਲ ਹੋਵੇ, ਹਾਲਾਤ ਜਰਨਲ ਵਾਲੇ ਚਾਹੀਦੇ ਹੈ, ਤਾਂ ਮਾਹੌਲ ਦੂਜੇ ਪਾਸੇ ਬਣਾ ਦਿੱਤਾ ਜਾਂਦਾ, ਤਾਂ ਉੱਥੇ ਵੀ ਇੱਕ ਵੱਡਾ ਵਰਗ ਆਪਣਾ ਇਹ ਜਿਹੜਾ ਗੁੱਸਾ ਹੈ ਉਹ ਮਾਹੌਲ ਦੇ ਖਿਲਾਫ ਤਾਂ ਉਹ NOTA ਦੇ ਜ਼ਰੀਏ ਕਰ ਸਕਦਾ ਹੈ। ਕਿਉਂਕਿ Punjab ਦੇ ਜਿਹੜੇ ਸਟੇਟ Election ਕਮਿਸ਼ਨ ਨੇ ਜਿਸ ਦਿਨ ਉਹਨਾਂ ਨੇ ਇਹਨਾਂ ਚੋਣਾਂ ਦਾ ਐਲਾਨ ਕੀਤਾ ਤਾਂ ਉਸ ਦਿਨ ਇਸ ਪ੍ਰੋਵੀਜ਼ਨ ਬਾਰੇ ਵੀ ਉਹਨਾਂ ਨੇ ਦੱਸਿਆ ਕਿ ਵੋਟਰ ਕੋਲ ਇਹ NOTA ਦਾ ਬਦਲ ਜਿਹੜੀ ਵਿਵਸਥਾ ਹੋਏਗੀ। ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ, ਇਸ ਦੇ ਵਿੱਚੋਂ ਇਹ ਵੀ ਹੈ ਕਈ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਮਾਹੌਲ ਬਣੇ ਹੋਏ ਮਾਹੌਲ ਨੂੰ ਜਦੋਂ ਉਲਟ ਦਿਸ਼ਾ ਦਿੱਤੀ ਜਾਊਗੀ ਤਾਂ ਲਾਜ਼ਮੀ ਉਹਦੀ ਪ੍ਰਤੀਕਿਰਿਆ ਹੋਵੇਗੀ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਜੇ ਐਸਸੀ ਵਰਗ ਦੇ ਭਾਈਚਾਰੇ ਦੀ ਵੱਧ ਵੋਟ ਹੈ, ਉੱਥੇ ਉਹਨਾਂ ਦਾ ਬਣਾਇਆ ਹੋਇਆ ਮਾਹੌਲ ਬਣਿਆ ਹੋਇਆ ਵੀ ਐਸਸੀ ਦਾ ਰਿਜ਼ਰਵ ਹੋਣਾ ਚਾਹੀਦਾ, ਜੇ ਉੱਥੇ ਜਨਰਲ ਕੀਤਾ ਜਾਂਦਾ ਜਾਂ ਔਰਤ ਰਿਜ਼ਰਵ ਕੀਤੀ ਜਾਂਦੀ ਹੈ ਜਾਂ ਔਰਤ ਐਸਸੀ ਰਿਜ਼ਰਵ ਕੀਤਾ ਜਾਂਦਾ, ਤਾਂ ਉੱਥੇ ਲਾਜ਼ਮੀ ਹੈ ਵੀ ਉਹਨਾਂ ਦੀ ਜਿਹੜੀ ਇੱਛਾ ਦੇ ਵਿਪਰੀਤ ਜਾਂ ਪਿੰਡ ਦਾ ਜਿਹੜਾ ਮਾਹੌਲ ਹੈ ਉਹ ਭਾਈਚਾਰਕ ਸਾਂਝ ਦੇ ਵਿੱਚ ਜੇ ਤਰੇੜਾਂ ਪਾਉਣ ਵਾਲਾ ਹੈ ਤਾਂ ਲਾਜ਼ਮੀ ਹੈ ਉੱਥੇ ਇਸ ਪੱਖ ਤੋਂ ਇਹ ਇਸ ਦਿਸ਼ਾ ਵੱਲ ਨੂੰ ਵੱਧ ਸਕਦੇ ਨੇ। ਵੋਟਰ ਆਪਣੇ ਹੱਕ ਦਾ ਇਸਤੇਮਾਲ ਕਰਨਗੇ। ਇਹਦਾ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਵੀ ਇਸ ਦੇ ਨਾਲ ਸਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ, ਫਰਜ਼ ਕਰੋ ਉਹਨਾਂ ਦੀ ਆਪਣੇ ਚਾਹਤ ਵਾਲਾ ਉਮੀਦਵਾਰਾਂ ਨੂੰ, ਜਿਸ ਨੂੰ ਉਹਨਾਂ ਨੇ ਪਹਿਲਾਂ ਹੀ, ਕਿਉਂਕਿ ਪਿੰਡਾਂ ਦੇ ਵਿੱਚ ਕਈ ਵਾਰ ਪਹਿਲਾਂ ਤੋਂ ਹੀ ਨਿਸ਼ਚਿਤ ਹੋ ਜਾਂਦਾ ਹੈ ਬਈ ਫਲਾਣਾ ਬੰਦਾ ਜੇ ਸਰਪੰਚ ਬਣੇ ਤਾਂ ਪਿੰਡ ਦਾ ਵਿਕਾਸ ਇਸ ਤਰ੍ਹਾਂ ਹੋ ਜਾਂਦਾ, ਦੂਸਰੇ ਲੋਕਾਂ ਤੋਂ ਉਹ ਇੰਨੇ ਕੁ ਤੰਗ ਆਏ ਹੋਏ ਹੁੰਦੇ ਨੇ, ਇਹ ਨਿਸ਼ਚਿਤ ਬਣਿਆ ਕੀਤਾ ਹੁੰਦਾ ਕਈ ਵਾਰ। ਤੇ ਜੇਕਰ ਉਸ ਨੂੰ ਪਾਸੇ ਕੀਤਾ ਜਾਂਦਾ ਗੈਰ ਵਿਗਿਆਨਿਕ ਢੰਗ ਦੇ ਨਾਲ ਜਾਂ ਮਾੜੇ ਤਰੀਕੇ ਦੇ ਨਾਲ ਉਹਦੇ ਕਾਗਜ਼ ਰੱਦ ਕਰਾਏ ਜਾਂਦੇ ਨੇ ਜਾਂ ਇਸ ਤਰ੍ਹਾਂ ਦੀ ਬਦਲਾ ਅਦਲੀ ਬਦਲੇ ਕੀਤੀ ਗਈ ਹੈ, ਤਾਂ ਲਾਜ਼ਮੀ ਉੱਥੇ ਇਸ ਤਰ੍ਹਾਂ ਦੀ ਫਿਰ ਇਹ ਆਪਣਾ ਯੋਜਨਾਬੰਦੀ ਕਰਕੇ, ਇਸ ਤਰ੍ਹਾਂ ਦੀ ਲਾਮਬੰਦੀ ਕਰਕੇ ਉੱਥੋਂ ਦੇ ਲੋਕ ਇਸ ਸੰਬੰਧੀ ਵੱਖਰਾ ਪ੍ਰਗਟਾਵਾ ਵੀ ਕਰ ਸਕਦੇ ਨੇਗੇ। ਤੇ ਇਹ ਉਹਨਾਂ ਕੋਲ ਇੱਕ ਸ਼ਕਤੀਸ਼ਾਲੀ ਹਥਿਆਰ ਵੀ ਹੈ ਤੇ ਸ਼ਕਤੀਸ਼ਾਲੀ ਇਹਨਾਂ ਦਾ ਇੱਕ ਮੰਤਵ ਵੀ ਆਪਣੇ ਜਿਹੜਾ ਪ੍ਰਗਟਾਵਾ ਕਰਨ ਦਾ ਉਹਨਾਂ ਕੋਲ ਸੰਦ ਵੀ ਹੈ।
ਹੂੰ
ਜੀ
ਹੂੰ ਬਿਲਕੁਲ ਡਾਕਟਰ ਸਾਹਿਬ, ਮਤਲਬ ਕਿ ਐਤਕੀ ਕਈ ਬਹੁਤ ਸਾਰੇ ਕਾਰਨ ਜਿਹੜੇ ਸਾਹਮਣੇ ਆ ਰਹੇ ਨੇ ਕਿ ਜਿਹੜੇ NOTA ਲਈ ਸਟੈਂਡ ਲੈਣਗੇ, ਇੱਕ ਲਾਮਬੰਦੀ ਬਣੇਗੀ NOTA ਲਈ ਪਹਿਲੀ ਵਾਰ ਇਹ Punjab ਦੇ ਇਤਿਹਾਸ ਦੇ ਵਿੱਚ। ਖੈਰ ਸਾਹਮਣੇ ਗੱਲ ਆਏਗੀ ਕਿ NOTA ਨੂੰ ਲੋਕਾਂ ਨੇ ਕਿਵੇਂ ਲਿਆ ਤੇ ਜੇਕਰ ਲਿਆ ਹੈ ਤਾਂ ਕਿਹੜੇ ਕਿਹੜੇ ਕਾਰਨ ਰਹੇ। ਖੈਰ ਡਾਕਟਰ ਸਾਹਿਬ, ਚੋਣਾਂ ਦਾ ਜਿਹੜਾ ਪੰਚਾਇਤੀ ਚੋਣਾਂ ਦੇ ਮਾਹੌਲ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਹੋਰ ਗੱਲ ਜਿਹੜੀ ਹੈ ਉੱਭਰ ਕੇ ਸਾਹਮਣੇ ਆ ਰਹੀ ਹੈ, ਉਹ ਬੜੀ ਚਿੰਤਾ ਵਾਲੀ ਵੀ ਹੈ। ਰਾਜ ਭਾਸ਼ਾ ਸੋਧ ਐਕਟ ਦੇ ਵਿੱਚ ਅਸੀਂ ਪੰਜਾਬੀ ਨੂੰ ਮਾਨਤਾ ਦੇਣਾ ਸਰਕਾਰ ਦਾ ਇੱਛਾ ਹੈ, ਆਦੇਸ਼ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੀ ਅਜਿਹੀ ਤਰ੍ਹਾਂ ਦਾ ਹੋਕਾ ਹੈ ਕਿ ਉਹਨਾਂ ਦਾ ਤਾਂ ਇੱਥੋਂ ਤੱਕ ਸੀ ਕਿ ਹਰ ਦੁਕਾਨ, ਹਰ ਸ਼ਾਪ ਦੇ ਉੱਤੇ ਜਿਹੜਾ ਵੱਡੇ ਪੱਧਰ ਉੱਤੇ ਉੱਪਰ ਜਿਹੜਾ ਪੰਜਾਬੀ 'ਚ ਹੋਵੇ, ਇਸ ਤੋਂ ਬਾਅਦ ਭਾਵੇਂ ਹੋਰ ਭਾਸ਼ਾਵਾਂ ਜ਼ਰੂਰ ਐਡਜਸਟ ਕੀਤੀਆਂ ਜਾਣ, ਪਰੰਤੂ ਉੱਪਰਲੀ ਜਿਹੜੀ ਗੱਲ ਹੈ ਉਹ ਪੰਜਾਬੀ ਨੂੰ ਪਟਰਾਣੀ ਜ਼ਰੂਰ ਬਣਾਇਆ ਜਾਵੇ। ਅਜਿਹੀ ਤਰ੍ਹਾਂ ਦਾ ਮਾਹੌਲ ਸਿਰਜਣ ਦੀਆਂ ਜਿਹੜੀਆਂ ਸਰਕਾਰੀ ਬਾਤਾਂ ਵੀ ਪੈਂਦੀਆਂ ਰਹੀਆਂ। ਰਾਜ ਭਾਸ਼ਾ ਸੋਧ ਐਕਟ ਲਈ ਪਹਿਰੇਦਾਰੀ ਮਤਲਬ ਭਾਸ਼ਾ ਵਿਭਾਗ Punjab ਦੇ ਕੋਲ ਵੀ ਹੈ, ਪਰੰਤੂ ਆਹ ਚੋਣਾਂ ਜਿਹੜੀਆਂ ਪੰਚਾਇਤੀ ਚੋਣਾਂ ਦੇ ਵਿੱਚ ਨੇ, ਜਿਹੜੀਆਂ ਉੱਪਰੋਂ ਹੇਠਾਂ ਤੱਕ ਜਿਹੜੇ ਆਰਡਰ ਜਾ ਰਹੇ ਨੇ, ਜਿਹੜੇ ਹੁਣ ਇਸ ਵੇਲੇ ਘੁੰਮ ਵੀ ਰਹੇ ਨੇ, ਉਹ ਵਧੇਰੇ ਕਰਕੇ ਉਹ ਪੰਜਾਬੀ ਦੇ ਵਿੱਚ ਨਹੀਂ, ਅੰਗਰੇਜ਼ੀ ਹੈ ਉਹਨਾਂ ਦੇ ਉੱਤੇ। ਜਿਵੇਂ ਇਸ ਤਰ੍ਹਾਂ ਲੱਗ ਰਿਹਾ ਕਿ ਪਿੰਡਾਂ ਵਾਲਿਆਂ ਨੂੰ ਸਰਕਾਰ ਅੰਗਰੇਜ਼ੀ ਪੜ੍ਹਾਉਣ ਦੇ ਰਾਹ ਪੈ ਗਈ ਹੈ ਇੰਨੇ ਦਿਨੀ, ਖਾਸ ਕਰਕੇ ਚੋਣਾਂ ਦੇ ਮਾਹੌਲ ਦੇ ਵਿੱਚ। ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ, ਕਿੱਥੇ ਖੜਾ ਆਪਾਂ ਵਿਖਾਈ ਦੇ ਸਕਦੇ ਹਾਂ? ਭਾਸ਼ਾ ਵਿਭਾਗ Punjab ਜੀ ਦੀ ਵੱਡੀ ਜ਼ਿੰਮੇਵਾਰੀ ਹੈ, ਕੀ ਉਹਦੇ ਅੱਖ ਕੰਨ ਨਹੀਂ ਕਿ ਉਹਨਾਂ ਨੂੰ ਨਹੀਂ ਜਾਪ ਰਿਹਾ ਕਿ ਜਿਹੜੇ ਸਾਰੇ ਜਿਹੜੇ ਆਰਡਰ ਨੇ ਵੱਡੇ ਪੱਧਰ ਉੱਤੇ ਹੁਕਮ ਨੇ ਸਰਕਾਰੀ, ਉਹ ਤੁਰੇ ਫਿਰਦੇ ਆ ਅੰਗਰੇਜ਼ੀ ਦੇ ਵਿੱਚ। ਕਿੱਥੇ ਖੜੀ ਹੈ ਸਾਡੀ ਪੰਜਾਬੀ? ਪੰਜਾਬੀ ਦੇ ਨਾਲ ਹੀ ਸਾਡਾ ਵਜੂਦ ਹੈ, ਪੰਜਾਬੀ ਅਖਵਾਉਂਦੇ ਹਾਂ ਅਸੀਂ, Punjab ਦੇ ਉੱਤੇ ਸਾਨੂੰ ਵੱਡਾ ਮਾਣ ਹੈ। ਪਰ ਜੀ ਡਾਕਟਰ ਸਾਹਿਬ।
ਪਿੰਡਰ ਸਾਹਿਬ, ਦੇਖੋ, Punjab ਦੇ ਵਿੱਚ ਰਾਜ ਭਾਸ਼ਾ ਐਕਟ ਜਿਹੜਾ ਉੱਨੀ ਸੌ ਸਤਾਹਠ ਦੇ ਵਿੱਚ ਲਾਗੂ ਕੀਤਾ ਗਿਆ ਸੀ, ਜਿਸ ਨੂੰ ਲਾਗੂ ਕਰਾਉਣ ਦਾ ਸਿਹਰਾ ਵੀ ਡਾਇਰੈਕਟਰ ਭਾਸ਼ਾ ਵਿਭਾਗ ਗਿਆਨੀ ਲਾਲ ਸਿੰਘ ਜੀ ਦੇ ਸਿਰ ਤੇ, ਜਿਨ੍ਹਾਂ ਨੇ ਸਰਦਾਰ ਲਛਮਣ ਸਿੰਘ ਗਿੱਲ ਤੋਂ ਕੁਝ ਮਹੀਨਿਆਂ ਦੇ ਵਿੱਚ ਹੀ ਇਹ ਰਾਜ ਭਾਸ਼ਾ ਐਕਟ ਬਣਵਾਇਆ ਅਤੇ ਇਹਨੂੰ ਲਾਗੂ ਕਰਵਾਇਆ ਸੀ। ਪਹਿਲੀ ਵਾਰ ਸੀਗਾ ਡਾਇਰੈਕਟਰ ਭਾਸ਼ਾ ਵਿਭਾਗ ਦੀ ਜਿਹੜੀ ਆਪਣੀ ਪ੍ਰਤਿਭਾ ਸੀ ਤੇ ਆਪਣਾ ਔਰਾ ਸੀ, ਉਹਨਾਂ ਨੇ ਇਸ ਪ੍ਰਭਾਵ ਨੂੰ ਵਰਤ ਕੇ Punjab ਦੇ ਵਿੱਚ ਇਹ ਲਾਗੂ ਕਰਵਾਇਆ ਗਿਆ ਸੀ। ਪਰੰਤੂ ਇਹਦੇ ਵਿੱਚ ਕੁਝ ਘਾਟਾਂ ਖਮੀਆਂ ਖਾਮੀਆਂ ਸੀ, ਜਿਸ ਸੰਬੰਧ ਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਰਾਜ ਭਾਸ਼ਾ ਤਰਮੀਮ ਐਕਟ ਬਣਿਆ, ਜਿਹੜਾ ਕਿ ਬਿਲਕੁਲ ਸਪਸ਼ਟ ਹੈ, ਜਿਹਦੇ ਵਿੱਚ ਲਿਖਿਆ ਗਿਆ ਸੀਗਾ ਕਿ ਰਾਜ ਭਾਸ਼ਾ ਐਕਟ ਨੰਬਰ ਜਿਹੜਾ ਸਤਾਈ ਹੈ, ਇਹ ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਇਹ ਐਕਟ ਤੁਰੰਤ ਲਾਗੂ ਹੋਵੇਗਾ, ਸਿਵਾਏ ਇਹਦੀ ਜਿਹੜੀ ਧਾਰਾ ਤਿੰਨ ਏ ਹੈ। ਤਿੰਨ ਏ ਕੀ ਹੈ? ਤਿੰਨ ਏ ਸੀ ਕਿ Punjab ਤੇ ਹਰਿਆਣਾ ਹਾਈ ਕੋਰਟ ਤਹਿਤ ਸਾਰੀਆਂ ਦੀਵਾਨੀ ਤੇ ਫੌਜਦਾਰੀ ਅਦਾਲਤਾਂ, ਸਾਰੀਆਂ ਮਾਲੀ ਅਦਾਲਤਾਂ ਅਤੇ ਕਿਰਾਇਆ ਟ੍ਰਿਬਿਊਨਲ ਜਾਂ Punjab ਸਰਕਾਰ ਬਾਰੇ ਗਠਿਤ ਕੀਤੀਆਂ ਹੋਰ ਸਾਰੀਆਂ ਅਦਾਲਤਾਂ ਜਾਂ ਟ੍ਰਿਬਿਊਨਲਾਂ ਵਿੱਚ ਕੰਮਕਾਜ ਪੰਜਾਬੀ ਵਿੱਚ ਕੀਤਾ ਜਾਵੇਗਾ।
ਹੂੰ
ਸਾਰਾ ਇਹ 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 ਵੀ ਨਿਸ਼ਚਿਤ ਹੈ ਵੀ ਇਹ ਇਹ ਸਿਰਫ ਛੇ ਮਹੀਨੇ ਬਾਅਦ ਹੋਏਗਾ। ਇਹਦੇ ਇਹ ਜਿਹੜੀ ਧਾਰਾ ਤਿੰਨ ਇਹਦੇ ਉੱਪਰ ਲਾਗੂ ਜਿਹੜੀ ਹੈਗੀ ਹੈ ਇਹ ਐਕਟ, ਬਾਕੀਆਂ ਦੇ ਉੱਪਰ ਸਾਰਾ ਲਾਗੂ ਹੋਏਗਾ। ਜਿਹੜੀ ਧਾਰਾ ਤਿੰਨ ਵੀਹ ਦੇ ਵਿੱਚ ਆਉਂਦਾ, ਸਾਰਾ ਕੁਝ ਆਉਂਦਾ ਹੈ, ਉਹਦੇ ਵਿੱਚ ਸਪਸ਼ਟ ਲਿਖਿਆ ਹੋਇਆ ਸਰਕਾਰੀ ਦਫ਼ਤਰਾਂ, ਸਰਕਾਰੀ ਖੇਤਰ ਦੇ ਅਦਾਰਿਆਂ, ਬੋਰਡ, ਲੋਕਲ ਬਾਡੀਜ਼ ਅਤੇ ਰਾਜ ਦੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਦਫ਼ਤਰਾਂ ਵਿੱਚ ਸਾਰਾ ਕੰਮਕਾਜ ਪੰਜਾਬੀ ਵਿੱਚ ਕੀਤਾ ਜਾਊਗਾ। ਇਹ ਸਪਸ਼ਟ ਹੈ, ਇਹ ਦੋ ਹਜ਼ਾਰ ਅੱਠ ਤੋਂ ਲਾਗੂ ਹੋਇਆ ਹੋਇਆ। ਪਰੰਤੂ ਸਰਕਾਰ, Punjab ਸਰਕਾਰ ਇਸ ਸੰਬੰਧ ਦੇ ਵਿੱਚ ਦੇਖਿਆ ਜਾਵੇ ਤਾਂ ਹੁਣ ਜਿਹੜੇ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਜਿਹੜਾ ਕਿ ਰਾਜ ਦੇ ਚੋਣ ਕਮਿਸ਼ਨ ਵੱਲੋਂ ਸਰਕੂਲਰ ਕੱਢੇ ਜਾ ਰਹੇ ਨੇ, ਉਹ ਸਾਰੇ ਅੰਗਰੇਜ਼ੀ ਦੇ ਵਿੱਚ ਆ ਰਹੇ ਨੇ। ਰਾਜ ਚੋਣ ਕਮਿਸ਼ਨ ਵੱਲੋਂ ਜਿੰਨੇ ਵੀ ਸਰਕੂਲਰ ਨੇ ਉਹ ਤਕਰੀਬਨ ਸਾਰੇ ਅੰਗਰੇਜ਼ੀ ਦੇ ਵਿੱਚ। ਉਹਨਾਂ ਦਾ ਅਨੁਸਰਨ ਕਰਦੇ ਹੋਏ ਜਿਹੜੇ ਜ਼ਿਲ੍ਹਿਆਂ ਦੇ ਅਧਿਕਾਰੀ ਨੇ, ਡਿਪਟੀ ਕਮਿਸ਼ਨਰ ਨੇ, ਉਹਨਾਂ ਵੱਲੋਂ ਵੀ ਚਿੱਠੀਆਂ ਆਪਣੀਆਂ ਜਿੰਨੇ ਸਰਕੂਲਰ ਨੇ ਤਕਰੀਬਨ ਉਹ ਅੰਗਰੇਜ਼ੀ ਦੇ ਵਿੱਚ ਨਿਕਲ ਰਹੇ ਨੇ। ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਹੈਗਾ ਜਿਹੜੇ ਪੰਚਾਂ, ਜਿਹੜੀ ਸਰਪੰਚਾਂ ਦੀ ਰਿਜ਼ਰਵੇਸ਼ਨ ਦੇ ਜਾਂ ਹੋਰ ਐਕਟ ਦੇ ਜਿਹੜੀ ਜਿਹੜੀ ਨੋਟੀਫਿਕੇਸ਼ਨ ਨੇ, ਉਹ ਸਾਰੇ ਅੰਗਰੇਜ਼ੀ ਦੇ ਵਿੱਚ ਜਾਰੀ ਕੀਤੇ ਗਏ ਨੇ, ਜਦ ਕਿ ਐਕਟ ਕਹਿ ਰਿਹਾ ਵੀ ਇਹ ਸਾਰਾ ਕੰਮ ਪੰਜਾਬੀ ਦੇ ਵਿੱਚ ਹੋਣਾ ਤੇ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ, ਪਿੰਡਾਂ ਦੇ ਵਿੱਚ ਹੋਣੀਆਂ ਨੇ, ਤੇ ਇੱਥੇ ਅੰਗਰੇਜ਼ੀ ਦੀ ਏਡੀ ਕੀ ਲੋੜ ਪਈ ਹੈ, ਇਹਦੇ ਪਿੱਛੇ ਸਮਝਣ ਦੀ ਜ਼ਰੂਰਤ ਹੈ। ਤੇ ਦੂਸਰੀ ਗੱਲ ਹੈਗੀ ਹੈ ਜਿਹੜੀ ਰਾਜ ਭਾਸ਼ਾ ਤਰਮੀਮ ਐਕਟ ਦੋ ਹਜ਼ਾਰ ਅੱਠ ਹੈ, ਉਹਨੇ ਬਿਲਕੁਲ ਸਪਸ਼ਟ ਅਧਿਕਾਰਤ ਕੀਤਾ, ਜਿਹੜੀ ਉਹਦੀ ਧਾਰਾ ਅੱਠ ਏ ਹੈ ਉਸ ਦੇ ਨਾਲ ਡਾਇਰੈਕਟਰ ਭਾਸ਼ਾ ਵਿਭਾਗ Punjab ਨੂੰ ਅਧਿਕਾਰਤ ਕੀਤਾ ਕਿ ਉਹ ਸਰਕਾਰੀ ਅਦਾਰਿਆਂ,
ਹੂੰ ਜੀ
ਅਦਾਰਿਆਂ ਜਿਨ੍ਹਾਂ ਦੇ ਵਿੱਚ ਧਾਰਾ ਤਿੰਨ ਏ ਤੇ ਤਿੰਨ ਬੀ ਦੇ ਤਹਿਤ ਹੈ, ਤਿੰਨ ਦੇ ਵਿੱਚ ਜੋ ਲਾਗੂ ਹੋਣਾ ਉਹਦੀ ਉਹ ਚੈਕਿੰਗ ਕਰ ਸਕਦਾ, ਉਹਨਾਂ ਬਾਰੇ ਰਿਪੋਰਟ ਮੰਗ ਸਕਦਾ, ਸਾਰਾ ਕੁਝ ਉਹਦੀ ਪਾਲਣਾ ਦਾ ਸਾਰਾ ਹੋਇਆ।
ਹੂੰ ਹੂੰ
ਤੇ ਇਸ ਤੋਂ ਅੱਗੇ ਵੀ ਹੈ, ਧਾਰਾ ਅੱਠ ਡੀ ਹੈ ਇਹਦੀ, ਇਸ ਐਕਟ ਦੀ, ਉਹਦੇ ਤਹਿਤ ਜੇਕਰ ਕੋਈ ਅਧਿਕਾਰੀ ਜਾਂ ਕਰਮਚਾਰੀ ਇਸ ਐਕਟ ਦੀਆਂ ਧਾਰਾਵਾਂ ਜਾਂ ਇਸ ਦੇ ਤਹਿਤ ਕੀਤੇ ਗਏ ਨੋਟੀਫਿਕੇਸ਼ਨਾਂ ਦੀ ਬਾਰ-ਬਾਰ ਉਲੰਘਣਾ ਕਰਦਾ ਹੈ, ਜੇਕਰ ਕੋਈ ਅਧਿਕਾਰੀ ਜਾਂ ਕਰਮਚਾਰੀ ਤਾਂ ਪਾਇਆ ਗਿਆ, ਤਾਂ ਉਹ Punjab ਸਿਵਲ ਸੇਵਾਵਾਂ ਦੰਡ ਤੇ ਅਪੀਲ ਨਿਯਮ ਉੱਨੀ ਸੌ ਸੱਤਰ ਦੇ ਤਹਿਤ ਕਾਰਵਾਈ ਹੋ ਜਾਣ ਦਾ ਭਾਗੀ ਬਣੇਗਾ।
ਹੂੰ ਹੂੰ
ਜਿਹੜੀ ਹੁਣ ਇਹ ਇੰਪਲਾਈ ਦੇ ਉੱਪਰ ਜਾਂ ਕਰਮਚਾਰੀ ਨੂੰ ਜੇ ਆਪਾਂ ਦੇਖੀਏ, ਜਿਹੜੀ ਧਾਰਾ ਜਿਹੜੇ ਪਨਿਸ਼ਮੈਂਟ ਐਂਡ ਅਪੀਲ ਰੂਲਸ ਦੇ ਤਹਿਤ ਕਿਸੇ ਅਧਿਕਾਰੀ ਜਾਂ ਕਰਮਚਾਰੀ ਦੇ ਖਿਲਾਫ ਕਾਰਵਾਈ ਹੁੰਦੀ ਹੈ ਤਾਂ ਉਹਦੀ ਸਰਵਿਸ ਦੇ ਉੱਪਰ ਉਹਦਾ ਕਿੰਨਾ ਕੁ ਅਸਰ ਪੈਂਦਾ, ਇਹ ਦੇਖਣ ਵਾਲੀ ਗੱਲ ਹੈ।
ਹੂੰ
ਉਹ ਸਾਰੇ ਸਮਝਦੇ ਨੇ ਵੀ ਇਸ ਤਰ੍ਹਾਂ ਦਾ ਵੀ ਇਹ ਉਪਬੰਧ ਕੀਤਾ ਗਿਆ ਇਸ ਐਕਟ ਦੇ ਵਿੱਚ ਪੂਰੀ ਤਰ੍ਹਾਂ। ਤੇ ਨਾਲ ਹੀ ਡਾਇਰੈਕਟਰ ਭਾਸ਼ਾ ਵਿਭਾਗ ਨੂੰ ਇਹ ਇਹ ਅਧਿਕਾਰ ਦਿੱਤਾ ਗਿਆ ਬਈ ਇਸ ਦੇ ਲਈ ਜਿਹੜੀ ਜਿਹੜੀ ਕਾਰਵਾਈ ਕਰਾਉਣੀ ਹੈ, ਕਸੂਰਵਾਰ ਅਧਿਕਾਰੀਆਂ ਕਰਮਚਾਰੀ ਵਿਰੁੱਧ ਕਾਰਵਾਈ ਸੰਬੰਧਿਤ ਕੰਪੀਟੈਂਟ ਅਥਾਰਟੀ ਕਰੂਗਾ, ਜਿਹੜੇ ਜਿਹੜਾ ਉਹਦਾ ਅਧਿਕਾਰੀ ਹੈਗਾ ਕੰਪੀਟੈਂਟ, ਪਰੰਤੂ ਡਾਇਰੈਕਟਰ ਭਾਸ਼ਾ ਵਿਭਾਗ Punjab ਦੀਆਂ ਸਿਫਾਰਸ਼ਾਂ ਦੇ ਅਨੁਸਾਰ ਕਰੂਗਾ। ਹੁਣ ਇਹਦੇ ਲਈ ਡਾਇਰੈਕਟਰ ਭਾਸ਼ਾ ਵਿਭਾਗ ਨੂੰ ਪੂਰੀ ਤਰ੍ਹਾਂ ਅਧਿਕਾਰਤ ਕੀਤਾ ਹੋਇਆ। ਇਹ ਦੇਖਣ ਵਾਲੀ ਗੱਲ ਹੈ ਵੀ ਇਹਦੇ ਤੇ ਕਿੰਨੀ ਕਾਰਵਾਈ ਹੁੰਦੀ ਹੈ। ਤੇ ਪਰੰਤੂ ਜੇ ਦੇਖਿਆ ਜਾਵੇ ਤਾਂ ਡਾਇਰੈਕਟਰ ਭਾਸ਼ਾ ਵਿਭਾਗ ਤਾਂ ਕਾਰਵਾਈ ਕਰ ਸਕਦੇ ਨੇ, ਜ਼ਿਲ੍ਹਿਆਂ ਦੇ ਵਿੱਚ ਹੁਣ ਡਿਪਟੀ ਕਮਿਸ਼ਨਰ ਦੇ ਖਿਲਾਫ ਡੀਐਲਓ ਕੀ ਕਰੂਗਾ, ਉਹਦੀ ਕੋਈ ਮੇਰਾ ਖਿਆਲ ਨਹੀਂ ਹਿੰਮਤ ਹੈ ਵੀ ਉਹ ਲਿਖ ਕੇ ਡੀਸੀ ਦੇ ਖਿਲਾਫ ਇਸ ਤਰ੍ਹਾਂ ਦੀ ਕਾਰਵਾਈ ਕਰੇ। ਹੁਣ ਇਹ ਤਾਂ ਦੇਖਣ ਵਾਲੀ ਗੱਲ ਹੈ, Punjab ਸਰਕਾਰ ਨੂੰ ਦੇਖਣ ਦੀ ਲੋੜ ਹੈ, ਡਾਇਰੈਕਟਰ ਭਾਸ਼ਾ ਵਿਭਾਗ ਨੂੰ ਦੇਖਣ ਦੀ ਲੋੜ ਹੈ। ਤੇ ਪਿੱਛੇ ਸਾਨੂੰ ਆਪਣਾ ਜਿਹੜੀ ਵਿਰਾਸਤ ਹੈ ਗਿਆਨੀ ਲਾਲ ਸਿੰਘ ਜੀ ਵਾਲਾ ਅਕਸ, ਉਹ ਵੀ ਦੇਖਣ ਦੀ ਜ਼ਰੂਰਤ ਹੈ ਵੀ ਜਿਨ੍ਹਾਂ ਨੇ ਸੀਐਮ ਤੋਂ ਫੜ ਕੇ ਇਸ ਤਰ੍ਹਾਂ ਦਾ ਐਕਟ ਬਣਵਾਇਆ ਤੇ ਐਕਟ ਲਾਗੂ ਕਰਾਇਆ, ਤੇ ਸਗੋਂ ਇਹਨੂੰ ਵਧਾਉਣ ਦੀ ਜ਼ਰੂਰਤ ਹੈ, ਨਾ ਕਿ ਇਸ ਐਕਟ ਦੀਆਂ ਧੱਜੀਆਂ ਉਡਾਉਣ ਦੀ। ਵੀ ਜਿਸ ਤਰ੍ਹਾਂ ਕਿ ਹੁਣ ਸਰਕਾਰ ਇੱਕ ਪਾਸੇ ਐਕਟ ਹੈ ਤੇ ਦੂਜੇ ਪਾਸੇ ਅਧਿਕਾਰੀ ਉਹਦੀਆਂ ਧੱਜੀਆਂ ਵੀ ਉਡਾ ਰਹੇ ਨੇ, ਇਹ ਵੀ ਦੇਖਣ ਵਾਲੀ ਹੈ। ਜਾਂ ਤਾਂ ਐਕਟ ਨੂੰ ਬੰਦ ਕਰ ਦਿੱਤਾ ਜਾਵੇ ਜਾਂ ਉਸ ਦੀ ਪਾਲਣਾ ਕਰਾਈ ਜਾਵੇ। ਦੇਖਣ ਦੀ ਤਾਂ ਗੱਲ ਇਹ ਹੈ ਨਾ, ਸਰਕਾਰਾਂ ਜਦੋਂ ਵੀ ਕੋਈ ਵੀ ਸਰਕਾਰ ਆਉਂਦੀ ਹੈ ਉਦੋਂ ਹੀ ਇਹ ਐਕਟ ਦੀ ਗੱਲ ਲੈਂਦੇ ਨੇ।
ਹੂੰ
ਬੇਸ਼ੱਕ ਚੰਨੀ ਸਾਹਿਬ ਦੀ ਸਰਕਾਰ ਆਈ ਸੀ, ਉਹਨਾਂ ਨੇ ਵੀ ਇਸ ਐਕਟ ਦੇ ਵਿੱਚ ਇੱਕ ਤਰਮੀਮ ਇਹ ਕੀਤੀ ਸੀ, ਜਿਹੜੇ ਪ੍ਰਾਈਵੇਟ ਸਕੂਲ ਨੇ ਜਾਂ ਹੋਰ ਨੇ ਜੁਰਮਾਨਾ ਕਰਦੇ ਨੇ ਉਹਨਾਂ ਨੂੰ ਸਜ਼ਾਵਾਂ ਦੇਣ ਵਾਸਤੇ ਉਹਨਾਂ ਨੇ ਜੁਰਮਾਨਿਆਂ ਨੂੰ ਵਧਾਇਆ ਸੀਗਾ, ਜਿਹੜੇ ਸਿੱਖਿਆ ਸਕੂਲ ਸਕੂਲ ਐਕਟ ਸੀ। ਇਸੇ ਤਰ੍ਹਾਂ ਆਪਣੀ ਮਾਨ ਸਾਹਿਬ ਦੀ ਸਰਕਾਰ ਨੇ ਬੜਾ ਇੱਕ ਅਲਟੀਮੇਟਮ ਦਿੱਤਾ ਸੀਗਾ ਸਾਈਨ ਬੋਰਡਾਂ ਦੇ ਵਿੱਚ ਵੀ ਜਿਹੜੇ ਪੰਜਾਬੀ ਦੇ ਵਿੱਚ ਕੀਤੇ ਜਾਣ, ਕੱਟ ਆਫ ਡੇਟ ਦਿੱਤੀ ਸੀ ਜਿਹੜੀ ਕਿ ਲਗਾਤਾਰ ਮੇਰੇ ਖਿਆਲ ਦੋ ਸਾਲ ਹੋ ਗਏ ਵਧਾਈ ਜਾ ਰਹੀ ਹੈ ਛੇ ਛੇ ਮਹੀਨੇ ਕਰਕੇ। ਇਸ ਤਰ੍ਹਾਂ ਦੀ ਭੰਬਲ ਭੂਸੇ ਦੇ ਵਿੱਚ ਪਿਆ। ਇਸ ਦੇ ਲਈ ਜ਼ਰੂਰੀ ਹੈ ਸੁਹਿਰਦਤਾ ਦੇ ਨਾਲ, ਪ੍ਰਤੀਬੱਧਤਾ ਦੇ ਨਾਲ, ਪੂਰੀ ਬਲਵਾਨ ਇੱਛਾ ਸ਼ਕਤੀ ਦੇ ਨਾਲ ਇਸ ਐਕਟ ਦੀ ਪਾਲਣਾ ਨੂੰ ਯਕੀਨੀ ਬਣਾਇਆ ਜਾਵੇ।
ਹੂੰ
ਜੀ।
ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਜਿਹੜੇ ਅਧਿਕਾਰੀਆਂ ਕਰਮਚਾਰੀਆਂ ਨੇ ਹੁਣ ਰਾਜ ਭਾਸ਼ਾ ਸੋਧ ਐਕਟ ਨੂੰ ਉਲੰਘ ਕੇ ਪਿੰਡਾਂ ਤੱਕ, ਕਿਉਂਕਿ ਪੰਚਾਇਤੀ ਚੋਣ ਪਿੜ ਪਿੰਡਾਂ ਨਾਲ ਸੰਬੰਧਿਤ ਹੈ, ਜਿਹੜੀ ਹੈ ਪੰਜਾਬੀ ਦੀ ਬਜਾਏ ਅੰਗਰੇਜ਼ੀ ਥੋਪੀ ਹੈ ਇਸ ਵੇਲੇ ਸਾਰੇ ਜਿਹੜੇ ਸਰਕੂਲਰ ਨੇ, ਜਿਹੜੇ ਅਗਲੇ ਹੁਕਮ ਨੇ। ਮੰਨ ਲਓ ਕਿ ਪਿੱਛੋਂ ਚੰਡੀਗੜ੍ਹੋਂ ਕੋਈ ਤੁਰ ਪਈ ਹੈ ਗੱਲ ਅੰਗਰੇਜ਼ੀ ਦੀ, ਤਾਂ ਉਹਦਾ ਉਲਥਾ ਹੋ ਸਕਦਾ ਹੈ ਵਿੱਚ ਵਿਚਾਲੇ। ਬਹੁਤ ਸਾਰੀ ਅਫਸਰਸ਼ਾਹੀ ਦੇ ਸਟੈਪ ਨੇ, ਪੜਾਅ ਨੇ। ਡਿਪਟੀ ਕਮਿਸ਼ਨਰ ਤੋਂ ਪਹਿਲਾਂ ਕਈ ਤਰ੍ਹਾਂ ਦਾ ਸਕੱਤਰੇਤ ਆਫਿਸ ਜਿਹੜਾ ਵਿੱਚ ਕੰਮ ਕਰਦਾ ਹੈ, ਫਿਰ ਅੱਗੇ ਹੇਠਾਂ ਤੱਕ, ਪਰੰਤੂ ਸਿਰਾ ਜਿਹੜਾ ਮਾਲ ਸਾਰਾ ਜਿਹੜਾ ਜਾ ਰਿਹਾ ਉਹ ਪੂਰੀ ਦੀ ਪੂਰਾ ਅੰਗਰੇਜ਼ੀ ਦੇ ਵਿੱਚ ਹੇਠਾਂ ਤੱਕ। ਤੇ ਕਿੱਥੇ ਸਵਾਲ ਫਿਰ ਉਹ ਖੜਾ ਕਿ ਕਿਉਂ ਨਹੀਂ ਅਜਿਹੇ ਸਰਕਾਰੀ ਜਿਹੜੇ ਅਧਿਕਾਰੀ ਨੇ, ਕਰਮਚਾਰੀ, ਉਹਨਾਂ ਦੀ ਸ਼ਨਾਖਤ ਹੋ ਰਹੀ? ਕਿੰਨੇ ਸ਼ਨਾਖਤ ਕਰਨੀ ਹੈ, ਇੱਕ ਇਹ ਵੀ ਸਵਾਲ ਹੈ। ਕਦੋਂ ਕਰਨੀ ਹੈ? ਕਿਉਂਕਿ ਮਾਹੌਲ ਬਣਿਆ ਹੋਇਆ ਇਸ ਵੇਲੇ ਸ਼ਰੇਆਮ ਸੋਸ਼ਲ ਮੀਡੀਆ ਤੁਸੀਂ ਦੇਖੋ, ਵੱਡੇ ਪੱਧਰ ਉੱਤੇ ਜਿਹੜੇ ਹੁਕਮ ਨੇ, ਸਰਕੂਲਰ ਨੇ ਇਸ ਪੰਚਾਇਤੀ ਚੋਣਾਂ ਨਾਲ ਰਿਲੇਟਡ ਸੰਬੰਧਿਤ, ਉਹ ਸਾਰੇ ਅੰਗਰੇਜ਼ੀ ਦੇ ਵਿੱਚ ਤੁਰੇ ਫਿਰਦੇ ਨੇ। Punjab ਦੀ ਜਿਹੜੀ ਪਛਾਣ ਹੈ ਉਹ ਕਹਿਣ ਦਾ ਭਾਵ ਕਿ ਇਸ ਚੋਣ ਪਿੜ ਦੇ ਵਿੱਚ ਇੱਕ ਤੰਤਰ ਵੱਲੋਂ ਇੰਜ ਜਾਪ ਰਿਹਾ ਜਿਵੇਂ ਖੁਦ ਮਧੋਲੀ ਜਾ ਰਹੀ ਹੈ। ਖੈਰ, ਅੱਜ ਦਾ ਇਹ ਜਿਹੜਾ ਐਪੀਸੋਡ ਡਾਕਟਰ ਸਾਹਿਬ, ਦੋ ਪੱਖ ਆਪਾਂ ਇਹਦੇ ਵਿੱਚ ਆਪਾਂ ਵੱਡੇ ਪੱਧਰ ਉੱਤੇ ਉਭਾਰੇ ਹੈ ਕਿ ਜਿਹੜਾ NOTA ਹੈ ਉਹ ਇਸ ਵਾਰ ਪੰਚਾਇਤੀ ਚੋਣ ਪਿੜ ਦੇ ਵਿੱਚ ਵੱਖਰੀ ਤਰ੍ਹਾਂ ਦੇ ਆਪਣੇ ਤਾਰੇ ਵਿਖਾਏਗਾ। ਵੇਖਣ ਵਾਲੀ ਗੱਲ ਹੋਏਗੀ ਕਿ ਕਿਸ ਤਰ੍ਹਾਂ ਦੀ ਅਗਲੇ ਸਮੇਂ ਲਾਮਬੰਦੀ ਇਹ NOTA ਪ੍ਰਤੀ ਸਾਹਮਣੇ ਆਏਗੀ ਤੇ ਨਾਲ ਜਿਹੜੀ ਹੈ ਇਹ ਪੰਜਾਬੀ ਦੀ ਥਾਂ ਉੱਤੇ ਅੰਗਰੇਜ਼ੀ ਦਾ ਬੋਲਬਾਲਾ, ਉਹ ਵੀ ਪਿੰਡਾਂ ਤੱਕ ਜਦੋਂ ਪਿੰਡਾਂ ਦੀਆਂ ਚੋਣਾਂ ਹੋਣ। ਖੈਰ, ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸਰਾਮ ਦਿੰਦੇ ਹਾਂ। ਸੋ ਸਾਡੇ ਨਾਲ ਸਨ ਇਹ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ।
e-Mission Punjabi.